ਮਿਲਟਰੀ ਵਾਲੇ ਜਹਾਜ਼ ਦੇ ਵਿੱਚ ਡਿਪੋਰਟ ਕੀਤਿਆਂ ਨੂੰ ਭੇਜਿਆ ਜਾ ਰਿਹਾ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈਆਂ ਹੋਰ ਵੀ ਹੋਣਗੀਆਂ।
ਤਾਂ ਇੱਕ ਪੰਜਾਬੀ ਦਾ ਗੀਤ ਹੈ, ਨਾ ਮੈਂ ਪੇਕਿਆਂ ਨੇ ਰੱਖੀ ਨਾ ਮੈਂ ਸਹੁਰਿਆਂ ਦੀ ਹੋਈ। ਇਹ ਹੁਣ ਹਾਲ ਉਹਨਾਂ ਤਮਾਮ ਭਾਰਤੀਆਂ ਦਾ ਬਣ ਚੁੱਕਿਆ ਜਿਹੜੇ ਕਿ ਇਸ ਵੇਲੇ ਅਮਰੀਕਾ ਤੋਂ ਡਿਪੋਰਟ ਹੋ ਕੇ ਪੰਜਾਬ ਆ ਚੁੱਕੇ ਨੇ।
ਲੋਕ ਇਹ ਚੀਜ਼ ਬੜੇ ਅੱਛੇ ਸੰਬੰਧ ਨੇ, ਪਰ ਜੇ ਅੱਛੇ ਸੰਬੰਧ ਹੁੰਦੇ ਤਾਂ ਸ਼ਾਇਦ ਇਹ ਚੀਜ਼ਾਂ ਨਾ ਆਉਂਦੀਆਂ। ਜੇ ਅੱਛੇ ਸੰਬੰਧ ਹੁੰਦੇ ਤਾਂ ਸ਼ਾਇਦ ਪਹਿਲਾਂ ਦੱਸਿਆ ਗਿਆ ਹੁੰਦਾ, ਕਿਸੇ ਤਰ੍ਹਾਂ ਦੀ ਕੋਈ ਸਾਂਝੀ ਸਟੇਟਮੈਂਟ ਆਉਂਦੀ। ਇਹ ਜਿਹੜੇ ਲੋਕ ਹੁਣ ਸਾਰੇ ਵਾਪਸ ਆ ਰਹੇ ਨੇ, ਇਹ ਇੱਥੇ ਆ ਕੇ ਕਰਨਗੇ ਕੀ? ਇਹਨਾਂ ਦੇ ਉੱਤੇ ਜਿਹੜੇ ਏਡੇ ਏਡੇ ਕਰਜ਼ੇ ਨੇ, ਉਹਨਾਂ ਦਾ ਕੀ ਹੋਵੇਗਾ? ਇੰਟਰੋਗੇਸ਼ਨ ਹੋਣੀ ਹੈ ਤਾਂ ਜਿਨ੍ਹਾਂ ਏਜੰਟਾਂ ਨੇ ਭੇਜਿਆ ਉਹ ਵੀ ਬੇਨਕਾਬ ਹੋਣੇ ਆ।
ਬਿਲਕੁਲ।
ਹੁਣ ਆਪਾਂ ਵੀ ਇੱਥੇ ਇੰਟਰਵਿਊ ਕਰਦੇ ਹਾਂ, ਉਹ ਕਹਿੰਦੇ ਅਗਲਾ ਪੈਸਿਆਂ ਦੀ ਪੰਡ ਹੀ ਰੱਖ ਦਿੰਦਾ ਕਿ ਸਾਨੂੰ ਭੇਜੋ, ਤੇ ਆਫਟਰ ਆਲ ਫਿਰ ਬੰਦਾ ਸੰਤ ਤਾਂ ਨਹੀਂ ਹੈਗਾ ਨਾ, ਇਨਸਾਨ ਹੀ ਆ, ਮਨ ਡੋਲ ਜਾਂਦਾ। ਕਰੋੜ ਕਰੋੜ ਰੁਪਏ ਤੱਕ ਵੀ ਰੇਟ ਹੈਗਾ ਤੇ ਡੰਕੀ ਦਾ, ਤੇ ਜਾਨ ਜੋਖਮ ਚ ਪਾ ਕੇ ਜਾਂਦੇ ਨੇ।
ਡੋਂਕੀ ਦਾ।
ਇੱਕ ਹੱਥ ਮੌਤ ਹੁੰਦੀ ਹੈ, ਇੱਕ ਹੱਥ ਉਮੀਦ ਹੁੰਦੀ ਹੈ। ਜਦੋਂ ਪਹੁੰਚ ਕੇ ਫੋਨ ਆਉਣਾ, ਉਸ ਤੋਂ ਵਿੱਚ ਤਾਂ ਪਤਾ ਹੀ ਨਹੀਂ ਕਿ ਤੁਹਾਡਾ ਬੱਚਾ ਹੈਗਾ ਜਾਂ ਨਹੀਂ ਹੈਗਾ। ਇਦਾਂ ਦੇ ਅਣਗਿਣਤ ਕੇਸ ਨੇ ਕਿ ਬੱਚਿਆਂ ਦਾ ਪਤਾ ਹੀ ਨਹੀਂ ਲੱਗਿਆ। ਟੈਲੈਂਟ ਹੈ ਇੱਥੋਂ ਦਾ, ਉਹਨੂੰ ਸਾਂਭਿਆ ਨਹੀਂ ਜਾ ਸਕਿਆ। ਇਹ ਨੌਜਵਾਨ ਇੱਥੋਂ ਸਤਾਏ, ਕੰਮਾਂ ਕਾਰਾਂ ਤੋਂ ਵਾਂਝੇ ਉੱਥੇ ਜਾਂਦੇ ਨੇ, ਚਾਹੇ ਡੰਕੀ ਲਾ ਕੇ ਜਾਂਦੇ ਨੇ ਜਾਂ ਜਿਵੇਂ ਵੀ।
ਉਮਰ 12 ਸਾਲ ਹੈ, ਜਿਸ ਬੱਚੇ ਦਾ 12 ਸਾਲ ਦੇ ਵਿੱਚ ਉਹ ਡਿਪੋਰਟ ਹੋ ਕੇ ਇੰਡੀਆ ਆ ਰਿਹਾ, ਉਹਦਾ ਅੱਗੇ ਫਿਊਚਰ ਕੀ ਹੈ? ਇੱਕਦਮ ਕਰੀਅਰ ਹੀ ਖਤਮ ਹੋ ਗਿਆ ਬੱਚੇ ਦਾ।
ਇਸ ਜਹਾਜ਼ ਦੇ ਵਿੱਚ ਇਕੱਲੇ ਡਿਪੋਰਟ ਕੀਤੇ ਭਾਰਤੀ ਨਹੀਂ, ਔਰ ਦੱਸਿਆ ਜਾ ਰਿਹਾ ਕਿ 20 ਤੋਂ ਵੱਧ ਜਿਹੜੇ ਉੱਥੋਂ ਦੇ ਅਫਸਰ ਵੀ ਨੇ, ਇਮੀਗ੍ਰੇਸ਼ਨ ਦੇ ਅਫਸਰ ਵੀ ਨੇ, ਔਰ ਉਹਦੇ ਵਿੱਚ ਉੱਥੋਂ ਦੇ ਜਿਹੜੇ ਉਹਨਾਂ ਦੀਆਂ ਖੂਫੀਆ ਏਜੰਸੀਆਂ ਦੇ ਵੀ ਅਧਿਕਾਰੀ ਨੇ, ਔਰ ਆਪਣੇ ਵੀ ਇੱਥੇ ਦੇ ਅਧਿਕਾਰੀ ਪਹੁੰਚ ਚੁੱਕੇ ਨੇ।
ਬਿਲਕੁਲ
ਔਰ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਅਪਰਾਧਕ ਪਿਛੋਕੜ ਵਾਲੇ ਸੀ, ਉਹ ਸਿੱਧੇ ਜੇਲ੍ਹਾਂ ਦੇ ਵਿੱਚ ਵੀ ਸੁੱਟੇ ਜਾ ਸਕਦੇ। ਟਰੰਪ ਸਰਕਾਰ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਸੀ। ਹਾਲਾਂਕਿ ਕਾਗਜ਼ਾਂ ਤੋਂ ਬਿਨਾਂ ਕਿਤੇ ਵੀ ਪ੍ਰਵਾਸ ਕਰਨਾ ਇਹ ਹੈ ਤਾਂ ਦੇਖੋ ਇਲੀਗਲੀ ਹੈ, ਪਰ ਇੱਕ ਮੌਕੇ ਦੀ ਨਜ਼ਾਕਤ ਨੂੰ ਦੇਖ ਕੇ ਜਾਂ ਤੁਸੀਂ ਥੋੜਾ ਵਕਤ ਦੇ ਕੇ ਚੀਜ਼ਾਂ ਸੋਚਣੀਆਂ ਚਾਹੀਦੀਆਂ ਸੀ।
ਬਿਲਕੁਲ। ਮਾਂ ਪਿਓ ਨੂੰ ਲੱਗਦਾ ਵੀ ਸਾਡਾ ਪੁੱਤ ਪਹੁੰਚ ਗਿਆ ਹੋਣਾ ਜਾਂ ਰਸਤੇ ਦੇ ਵਿੱਚ ਹੋਣਾ, ਤੇ ਪਰ ਪਿੱਛੇ ਜਿਹੜੇ ਆ ਉਹਨਾਂ ਦਾ ਜਿਊਣਾ ਇੱਕ ਤਰ੍ਹਾਂ ਨਾਲ ਆਪਾਂ ਇਹ ਕਹਿ ਲਈਏ ਵੀ ਮਰਨ ਹੋ ਜਾਂਦਾ, ਵੀ ਚਲੋ ਉਹ ਤਾਂ ਚਲੋ ਉੱਥੇ ਮੁੱਕ ਗਏ, ਪਰ ਜਿਹੜੇ ਉੱਥੇ ਜਾ ਕੇ ਵਾਪਸ ਆ ਰਹੇ ਨੇ ਉਹ ਉਹਨਾਂ ਦਾ ਫਿਊਚਰ ਕੀ ਹੈ? ਅੱਜ ਦੇ ਟਾਈਮ ਦੇ ਵਿੱਚ ਆਪਾਂ ਕਿਸੇ ਦਾ 100 ਰੁਪਇਆ ਵੀ ਮੋੜਨਾ ਹੋਵੇ, ਬਹੁਤ ਟੈਨਸ਼ਨ ਹੁੰਦੀ ਆ ਵੀ ਆਪਾਂ ਪੈਸੇ ਮੋੜਨੇ ਆ, ਪਰ ਇਹਨਾਂ ਨੇ ਤਾਂ 50-50 ਲੱਖ, 60-60 ਲੱਖ, 1-1 ਕਰੋੜ ਰੁਪਇਆ ਵੀ ਦਿੱਤਾ ਹੋਣਾ ਡੋਂਕੀ ਲਈ ਜਾਂ ਅਮਰੀਕਾ ਜਾਣ ਲਈ, ਫਿਰ ਹੁਣ ਉਹ ਕਰਜ਼ੇ ਕਿਵੇਂ ਮੋੜੇ ਜਾਣਗੇ?
ਇਹ ਤਾਂ ਹੁਣ ਹੋ ਨਹੀਂ ਸਕਦਾ ਕਿ ਜੇ ਉਹਨਾਂ ਨੇ ਕੱਢੇ ਨੇ ਇੱਥੋਂ, ਭਾਰਤ ਵਾਲੇ ਕਹਿਣ ਕਿ ਅਸੀਂ ਵੀ ਜਿਹੜੇ ਸਾਡੇ ਇੱਧਰ ਅਮਰੀਕੀ ਆਏ ਹੋਏ ਨੇ ਕੱਢ ਦਾਂਗੇ। ਇੱਥੇ ਹੈ ਹੀ ਨਹੀਂ ਕੋਈ, ਕਿਉਂਕਿ ਉਹਨਾਂ ਦੇ ਸਹੂਲਤਾਂ ਤਾਂ ਦੇਖੋ ਹੈ ਹੀ ਨੇ ਨਾ।
ਬਿਲਕੁਲ।
ਸਸਤੀ ਲੇਬਰ ਹੈ, ਉਹ ਭਾਰਤ ਦੇ ਜਿਹੜੇ ਉੱਥੇ ਗਏ ਹੋਏ ਨੇ ਉਹ ਨੇ, ਜਾਂ ਜਿਹੜੇ ਵੀ ਦੇਸ਼ ਨੇ ਜਿਨ੍ਹਾਂ ਦੇਸ਼ਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਉਹੀ ਨੇ ਜਿਹੜੇ ਘੱਟ ਵੇਜਿਸ ਦੇ ਉੱਤੇ ਕੰਮ ਕਰਦੇ ਨੇ।
ਕਹਿੰਦੇ ਵੀ ਡੋਨਾਲਡ ਟਰੰਪ ਤਾਇਆ ਜੀ ਨੇ ਤਾਂ ਵੱਡਾ ਐਕਸ਼ਨ ਲੈ ਲਿਆ, ਕਹਿੰਦੇ ਵੀ ਟੈਰਿਫ ਲਾਵਾਂਗੇ 25% ਤੇ ਪਿੱਛੋਂ ਟਰੂਡੋ ਚਾਚਾ ਵੀ ਘੱਟ ਨਹੀਂ ਨਿਕਲਿਆ ਹੈਗਾ। ਉਹਨਾਂ ਨੇ ਵੀ ਕਹਿ ਤਾ ਵੀ ਤੂੰ ਆਪਣੇ ਕੈਨੇਡੀਅਨ ਲੋਕਾਂ ਨੂੰ ਵੀ ਤੁਸੀਂ ਕੈਨੇਡਾ ਦੀਆਂ ਚੀਜ਼ਾਂ ਨੂੰ ਵਰਤੋ, ਬਾਹਰਲੇ ਦੇਸ਼ਾਂ ਦੀਆਂ ਚੀਜ਼ਾਂ ਨਾ ਵਰਤੋ। ਪਹਿਲਾਂ ਟਰੰਪ ਦਾ ਨਿਸ਼ਾਨਾ ਕੈਨੇਡਾ ਸੀ ਤੇ ਦੂਜਾ ਨਿਸ਼ਾਨਾ ਭਾਰਤੀ ਨੇ, ਤਾਂ ਕਹਿਣਾ ਕੋਈ ਗਲਤ ਨਹੀਂ ਹੋਏਗਾ।
ਕਲੈਕਟਿਵ ਤੌਰ ਤੇ ਇਹ ਬਹੁਤ ਇੱਕ ਸੰਤਾਪ ਹੈਗਾ ਕਿ ਨਾ ਵਿਚਾਰੇ ਹੁਣ ਇੱਧਰ ਦੇ ਰਹੇ ਤੇ ਨਾ ਹੁਣ ਉੱਧਰ ਦੇ ਰਹੇ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Daily Post Punjabi ਤੇ ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਬੀਤੇ ਕੱਲ ਤੋਂ ਇੱਕ ਖਬਰ ਨੇ ਹਰ ਇੱਕ ਪੰਜਾਬੀ ਨੂੰ ਸੋਚਾਂ ਦੇ ਵਿੱਚ ਪਾਇਆ ਹੋਇਆ ਹੈ, ਕਿਉਂਕਿ ਡੋਨਾਲਡ ਟਰੰਪ ਨੇ ਇੱਕ ਵੱਡਾ ਐਕਸ਼ਨ ਲਿਆ, ਭਾਰਤੀਆਂ ਨਾਲ ਭਰਿਆ ਹੋਇਆ ਜਹਾਜ਼ ਜਿਹੜਾ ਹੈ ਪੰਜਾਬ ਦੇ ਵਿੱਚ ਡਿਪੋਰਟ ਹੋ ਚੁੱਕਿਆ ਹੈ। ਇੱਕ ਗਾਣਾ ਹੈ ਕਿ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ, ਪਰ ਹੁਣ ਟਰੰਪ ਨੇ ਰੋਕ ਕੇ ਦਿਖਾਤਾ ਕਿਉਂਕਿ ਜਹਾਜ਼ ਜਿਹੜਾ ਹੈ ਪੰਜਾਬ ਭੇਜ ਦਿੱਤਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਅਗਲਾ ਕੀ ਐਕਸ਼ਨ ਰਹਿਣ ਵਾਲਾ ਹੈ, ਕਿਸ ਤਰ੍ਹਾਂ ਦਾ ਭਵਿੱਖ ਪੰਜਾਬੀਆਂ ਦਾ ਰਹੇਗਾ, ਅੱਜ ਦੇ ਇਸ ਪੋਡਕਾਸਟ ਦੇ ਵਿੱਚ ਗੱਲਾਂ ਬਾਤਾਂ ਕਰਨੀਆਂ ਨੇ। ਮੇਰਾ ਸਾਥ ਦੇਣਗੇ ਸੀਨੀਅਰ ਪੱਤਰਕਾਰ ਗਗਨ ਬੇਦੀ ਜੀ। ਸਭ ਤੋਂ ਪਹਿਲਾਂ ਸਰ ਸਵਾਗਤ ਹੈ।
Thank you Navdeep. Navdeep, ਬਹੁਤ ਤੁਸੀਂ ਗੀਤ ਦਾ ਜ਼ਿਕਰ ਕੀਤਾ, ਪਰ ਮੈਨੂੰ ਲੱਗਦਾ ਕਿ ਬਹੁਤ ਸੀਰੀਅਸ ਮੈਟਰ ਹੈ ਇਹ ਜਿਸ ਹਿਸਾਬ ਦੇ ਨਾਲ, ਕਿਉਂਕਿ ਜਿਹੜੇ ਇਹ ਉੱਥੋਂ ਦੀ ਡਿਪੋਰਟ ਕੀਤੇ ਗਏ ਨੇ ਭਾਰਤੀ, ਜਿਹਦੇ ਵਿੱਚ ਇਕੱਲੇ ਪੰਜਾਬੀ ਨਹੀਂ ਹੈਗੇ। ਇੱਕ ਮੈਂ ਪਹਿਲਾਂ ਸਭ ਤੋਂ ਸ਼ੁਰੂਆਤ 'ਚ ਕਹਾਂ ਕਿ ਇਕੱਲੇ ਪੰਜਾਬੀ ਨਹੀਂ ਹੈਗੇ, ਕਿਉਂਕਿ ਲੋਕ ਬਹੁਤ ਕਮੈਂਟ ਕਰ ਰਹੇ ਆ ਕਿ ਜੀ ਪੰਜਾਬ ਵਾਲੇ ਐਂ ਚਲੇ ਗਏ। ਇਹ 'ਚ ਹਰਿਆਣੇ ਵਾਲੇ ਵੀ ਨੇ, ਹਰਿਆਣੇ ਵਾਲੇ ਦੀ ਗਿਣਤੀ ਹਾਲਾਂਕਿ ਵੱਧ ਆ, ਗੁਜਰਾਤ ਦੇ ਵੀ ਨੇ, ਬਰਾਬਰ ਜਿਹੇ ਨੇ, ਗੁਜਰਾਤ ਦੇ ਵੀ ਗਿਣਤੀ ਵੱਧ ਆ, ਔਰ ਮਹਾਰਾਸ਼ਟਰ ਦੇ ਹੈਗੇ ਨੇ, ਚੰਡੀਗੜ੍ਹ ਦੇ ਨੇ। ਚਲੋ ਉਹ ਇੱਕ ਅਲੱਗਾ ਮੈਟਰ ਆ, ਪਰ ਤੁਸੀਂ ਦੇਖੋ ਕਿ N17 ਜਿਹੜਾ ਉਹਨਾਂ ਦਾ ਜਹਾਜ਼ ਆ, ਜੇ ਮੈਂ ਕਰੈਕਟ ਹੋਵਾਂ ਤਾਂ ਉਹ ਲੈ ਕੇ ਆ ਰਿਹਾ ਮਿਲਟਰੀ ਵਾਲਾ C17 military ਵਾਲਾ ਜਹਾਜ਼ ਇੱਥੇ ਲੈ ਕੇ ਆ ਰਿਹਾ।
C17।
ਪਹਿਲਾਂ ਤਾਂ ਤੁਸੀਂ ਦੇਖੋ ਕਿ ਮਿਲਟਰੀ ਵਾਲੇ ਜਹਾਜ਼ ਦੇ ਵਿੱਚ ਡਿਪੋਰਟ ਕੀਤਿਆਂ ਨੂੰ ਭੇਜਿਆ ਜਾ ਰਿਹਾ। ਇਹ ਤੋਂ ਇੱਕ ਚੀਜ਼ ਬਿਲਕੁਲ ਸਾਫ਼ ਹੈ ਕਿ ਉਹਨਾਂ ਦੀ ਇਹਨੂੰ ਬਾਡੀ ਲੈਂਗੁਏਜ ਦੇ ਤੌਰ ਤੇ ਜੇ ਤੁਸੀਂ ਲਓ ਤਾਂ ਇਹਦਾ ਮਤਲਬ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈਆਂ ਹੋਰ ਵੀ ਹੋਣਗੀਆਂ, ਕਿਉਂਕਿ ਇੱਕ ਅੰਕੜੇ ਇਹ ਬੋਲਦੇ ਨੇ, ਹਾਲਾਂਕਿ ਕਿਉਂਕਿ ਨਿਊਜ਼ ਪੋਰਟਲਾਂ ਤੋਂ ਇਹ ਚੀਜ਼ ਸਾਹਮਣੇ ਆ ਰਹੀ ਹੈ ਕਿ 1700 ਦੇ ਕਰੀਬ ਉੱਥੇ ਆਇਡੈਂਟੀਫਾਈ ਕਰ ਲਏ ਹੋਏ ਨੇ, ਉਹ ਰੱਖੇ ਹੋਏ ਨੇ ਜਿਹੜੇ ਉਹਨਾਂ ਨੂੰ ਅੱਡ ਕਰ ਲਿਆ ਗਿਆ, ਤਾਂ ਸਖਤੀ ਹੋਣੀ ਆ। ਤਾਂ ਨਵਦੀਪ, ਇਹਦੇ ਵਿੱਚ ਸਭ ਤੋਂ ਵੱਡੀ ਨਲਾਇਕੀ, ਬਿਲਕੁਲ ਗੁਰੇਜ਼ ਨਹੀਂ ਕਰਨਾ ਚਾਹੀਦਾ ਮੈਨੂੰ ਲੱਗਦਾ ਕਿ ਬੋਲਦੇ, ਸਰਕਾਰਾਂ ਦੀ ਨਲਾਇਕੀ ਹੈ ਕਿ ਆਪਣਾ ਜਿਹੜਾ ਟੈਲੈਂਟ ਹੈ ਇੱਥੋਂ ਦਾ ਉਹਨੂੰ ਸਾਂਭਿਆ ਨਹੀਂ ਜਾ ਸਕਿਆ। ਇਹ ਨੌਜਵਾਨ ਇੱਥੋਂ ਸਤਾਏ ਕੰਮਾਂ ਕਾਰਾਂ ਤੋਂ ਵਾਂਝੇ ਉੱਥੇ ਜਾਂਦੇ ਨੇ, ਚਾਹੇ ਡੰਕੀ ਲਾ ਕੇ ਜਾਂਦੇ ਨੇ ਜਾਂ ਜਿਵੇਂ ਵੀ। ਤੁਸੀਂ ਦੇਖੋ ਕਿ ਇਹ ਜਿਹੜੇ ਸਾਰੇ ਨੌਜਵਾਨ ਇੱਥੇ ਆਏ ਨੇ, ਇਹ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਤੁਸੀਂ ਸਵੇਰ ਦਾ ਇੱਧਰਲੇ ਪਾਸੇ ਜ਼ਿਆਦਾ ਲੱਗੇ ਹੋ ਤਾਂ ਦੁਆਬੇ ਵਾਲੇ ਜ਼ਿਆਦਾ ਨੇ।
ਦੁਆਬੇ ਦੇ ਜੀ,
ਤੇ ਤੁਸੀਂ ਐ ਲਾਓ ਕਿ ਜਿਹੜਾ ਅਮਰੀਕਾ ਦਾ ਰੇਟ ਚੱਲਦਾ ਜਿੰਨਾ ਕੁ ਸੁਣੀਦਾ, 40 ਤੋਂ ਲੈ ਕੇ 60, 70, 80 ਲੱਖ ਰੁਪਇਆ, ਕਰੋੜ ਕਰੋੜ ਰੁਪਏ ਤੱਕ ਵੀ ਰੇਟ ਹੈਗਾ ਤੇ ਡੰਕੀ ਦਾ, ਤੇ ਜਾਨ ਜੋਖਮ ਚ ਪਾ ਕੇ ਜਾਂਦੇ ਨੇ।
ਡੋਂਕੀ ਦਾ
ਜਿੰਨਾ ਕੁ ਸੁਣੀਆਂ, ਕਈ ਇੰਟਰਵਿਊ ਮੈਂ ਵੀ ਕੀਤੀਆਂ ਨੇ ਡੰਕੀ ਵਾਲਿਆਂ ਦੀਆਂ ਕਿ ਉੱਥੇ ਇੱਕ ਹੱਥ ਮੌਤ ਹੁੰਦੀ ਹੈ, ਇੱਕ ਹੱਥ ਉਮੀਦ ਹੁੰਦੀ ਆ, ਤੇ ਉੱਥੇ ਇਹ ਹਿਸਾਬ ਆ।
ਜੀ।
ਤੁਸੀਂ ਦੇਖੋ ਕਿ ਹੁਣ ਜਿਹੜੇ ਉਹ ਵਾਪਸ ਆਏ ਨੇ, ਆਰਥਿਕਤਾ ਤਾਂ ਉਹਨਾਂ ਦੀ ਪਹਿਲਾਂ ਹੀ ਬਰਬਾਦ ਹੋ ਚੁੱਕੀ ਹੈ ਜਦੋਂ ਇੱਥੋਂ ਭੇਜੇ ਹੋਣਗੇ, ਕਿਉਂਕਿ ਜਿਹੜਾ ਸਮਰੱਥ ਪਰਿਵਾਰ ਹੋਊਗਾ ਉਹ ਇੰਨਾ ਰਿਸਕ ਲੈ ਕੇ ਆਪਣੇ ਜਿਗਰ ਦੇ ਟੋਟੇ ਨੂੰ ਜਾਂ ਪੁੱਤ ਨੂੰ ਜਾਂ ਧੀ ਨੂੰ ਨਹੀਂ ਭੇਜਦਾ ਕਿ ਜਿਹਦੇ ਵਿੱਚ, ਕਿਉਂਕਿ ਡੰਕੀ ਦੇ ਵਿੱਚ ਤਾਂ ਜਦੋਂ ਪਹੁੰਚ ਕੇ ਫੋਨ ਆਉਣਾ, ਉਸ ਤੋਂ ਵਿੱਚ ਤਾਂ ਪਤਾ ਹੀ ਨਹੀਂ ਕਿ ਤੁਹਾਡਾ ਬੱਚਾ ਹੈਗਾ ਜਾਂ ਨਹੀਂ ਹੈਗਾ।
ਬਿਲਕੁਲ। ਜੀ। ਜੀ। ਬਿਲਕੁਲ।
ਇਦਾਂ ਦੇ ਅਣਗਿਣਤ ਕੇਸ ਨੇ ਕਿ ਬੱਚਿਆਂ ਦਾ ਪਤਾ ਹੀ ਨਹੀਂ ਲੱਗਿਆ। ਤੇ ਹੁਣ ਟਰੰਪ ਦਾ ਇਹ ਜਿਹੜਾ ਐਕਸ਼ਨ ਹੈਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਹੋਰ ਜ਼ਿਆਦਾ ਤੀਬਰ ਹੋਣਾ ਵਾ, ਔਰ ਨਾ ਸਿਰਫ ਭਾਰਤੀ ਸਗੋਂ ਜਿਹੜੇ ਹੋਰ ਵੀ ਉੱਥੇ ਇਲੀਗਲ ਇਮੀਗ੍ਰੈਂਟਸ ਰਹਿ ਰਹੇ ਨੇ, ਜਿਹਨੂੰ ਪੇਪਰਲੈਸ ਕਹਿ ਦਿੰਦੇ ਆ, ਤਾਂ ਕਾਰਵਾਈ ਉਹਨਾਂ ਤੇ ਹੋਣੀ ਹੈ, ਕਿਉਂਕਿ 20 ਜਨਵਰੀ ਨੂੰ ਟਰੰਪ ਜਿਹੜੀ ਨਵੀਂ ਸਰਕਾਰ ਬਣੀ ਆ ਸਹੁੰ ਚੁੱਕਦੇ ਆ, ਤਾਂ ਕਾਰਵਾਈ ਤੁਸੀਂ ਦੇਖੋ ਕਿ ਲਗਾਤਾਰ ਆਇਡੈਂਟੀਫਾਈ ਕੀਤੇ ਜਾ ਰਹੇ ਨੇ।
ਜੀ।
ਤਾਂ ਸਰਕਾਰਾਂ ਨੂੰ ਜ਼ਰੂਰ ਇਸ ਪਾਸੇ ਜਿਹੜਾ ਕੋਈ ਬਿਆਨ ਦੇਣਾ ਚਾਹੀਦਾ, ਕੋਈ ਗੱਲਬਾਤ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੇ ਇੱਥੋਂ ਗਏ ਨੇ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਆਰਥਿਕਤਾ ਉਹਨਾਂ ਦੀ ਕੋਈ ਬਹੁਤੀ ਵਧੀਆ ਨਹੀਂ ਹੈਗੀ, ਤੇ ਉਹਨਾਂ ਦੇ ਉੱਤੇ ਤਾਂ ਇੱਕ ਤਰ੍ਹਾਂ ਦੇ ਨਾਲ ਦੁੱਖਾਂ ਦਾ ਪਹਾੜ ਟੁੱਟਣ ਵਾਲੀ ਗੱਲ ਹੈ।
ਬਿਲਕੁਲ। ਬਿਲਕੁਲ, ਇਹ ਹੈਰਾਨੀ ਵਾਲੀ ਗੱਲ ਹੈ ਕਿ ਉਸ ਦੇ ਵਿੱਚ ਬੱਚੇ ਵੀ ਨੇ, ਉਮਰ 12 ਸਾਲ ਹੈ। ਜਿਸ ਬੱਚੇ ਦਾ 12 ਸਾਲ ਦੇ ਵਿੱਚ ਉਹ ਡਿਪੋਰਟ ਹੋ ਕੇ ਇੰਡੀਆ ਆ ਰਿਹਾ, ਉਹਦਾ ਅੱਗੇ ਫਿਊਚਰ ਕੀ ਹੈ? ਇੱਕਦਮ ਕਰੀਅਰ ਹੀ ਖਤਮ ਹੋ ਗਿਆ ਬੱਚੇ ਦਾ। ਕੁਝ ਇੱਦਾਂ ਦੇ ਵੀ ਨੇ ਜਿਹੜੇ ਨਾਬਾਲਗ ਨੇ, ਉਹਨਾਂ ਦੇ ਵਿੱਚੋਂ ਕਿਸੇ ਦੀ ਉਮਰ 18 ਸਾਲ ਹੈ, ਕਿਸੇ ਦੀ ਉਮਰ 19 ਸਾਲ ਹੈ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਵੀ ਇਸ ਦੇ ਵਿੱਚ ਕਈ ਕੁੜੀਆਂ ਵੀ ਸ਼ਾਮਿਲ ਨੇ, 25 ਦੇ ਕਰੀਬ ਜਿਹੜੀਆਂ ਕੁੜੀਆਂ ਸ਼ਾਮਿਲ ਨੇ ਪੰਜਾਬ ਦੀਆਂ। ਜੇ ਗੱਲ ਕਰੀਏ, 2 ਤੋਂ 3 ਕੁੜੀਆਂ ਪੰਜਾਬ ਦੀਆਂ ਵੀ ਨੇ ਜਿਹੜੀਆਂ ਕਿ ਅਮਰੀਕਾ ਗਈਆਂ ਸੀਗੀਆਂ, ਪਰ ਹੁਣ ਉੱਥੋਂ ਡਿਪੋਰਟ ਹੋ ਕੇ ਆ ਰਹੀਆਂ ਨੇ। ਪਰ ਹੁਣ ਉਹਨਾਂ ਦਾ ਫਿਊਚਰ ਕੀ ਹੈ? ਸਭ ਤੋਂ ਵੱਡਾ ਤਾਂ ਸਵਾਲ ਇਹੀ ਹੈ।
ਫਿਊਚਰ ਤਾਂ ਦੇਖੋ, ਇੱਕ ਫਿਊਚਰ ਦੀ ਉਮੀਦ ਲੈ ਕੇ ਇੱਥੋਂ ਰਵਾਨਾ ਹੋਏ ਉਹ ਅਮਰੀਕਾ ਦੀ ਧਰਤੀ ਤੇ।
ਹੂੰ।
ਔਰ ਨਵਜੀਤ ਦੇਖੋ, ਸਭ ਤੋਂ ਵੱਡੀ ਤਰਾਸਦੀ ਤਾਂ ਉਹਨਾਂ ਨਾਲ ਰਹੀ ਹੋਊਗੀ ਜਿਹੜੇ ਅਜੇ 2 ਮਹੀਨੇ, 3 ਮਹੀਨੇ ਪਹਿਲਾਂ, 6 ਮਹੀਨੇ ਪਹਿਲਾਂ ਉੱਥੇ ਪਹੁੰਚੇ ਹੋਣਗੇ, ਕਿਉਂਕਿ ਬਹੁਤੇ ਕਰਕੇ ਜਿਹੜੇ ਇਹ ਡਿਪੋਰਟ ਹੋ ਰਹੇ ਨੇ, ਇਹ ਕੋਈ ਬਹੁਤ ਜ਼ਿਆਦਾ ਪੁਰਾਣੇ ਨਹੀਂ ਹੈਗੇ ਉੱਥੇ, ਕਿਉਂਕਿ ਜਦੋਂ ਬੰਦਾ ਥੋੜ੍ਹਾ ਪੁਰਾਣਾ ਹੋ ਜਾਂਦਾ ਉਹ ਕੁਛ ਨਾ ਕੁਛ ਹੱਥ ਪੱਲਾ ਮਾਰਦਾ ਕਾਗਜ਼ ਬਣਾਉਣ ਦੇ ਲਈ।
ਬਿਲਕੁਲ।
ਤਾਂ ਇਹ ਜਿਹੜੇ ਸ਼ੁਰੂਆਤੀ ਪੂਰ ਦੇ ਵਿੱਚ ਜਿਹੜੇ ਵੀ ਆ ਰਹੇ ਨੇ, ਇਹਨਾਂ ਨੂੰ ਕੋਈ ਬਹੁਤ ਸਮਾਂ ਨਹੀਂ ਹੋਇਆ ਹੋਵੇਗਾ, ਜਾਂ ਤੁਸੀਂ ਹੋਰ ਸੌਖੀ ਭਾਸ਼ਾ 'ਚ ਮੈਂ ਕਹਾਂ ਕਿ ਇਹਨਾਂ ਨੇ ਜਿਹੜੇ ਪਿੱਛੇ ਕਰਜ਼ੇ ਚੱਕੇ ਹੋਣਗੇ, ਉਹ ਮਾੜੇ ਜਿਹੇ ਵੀ ਕਰਜ਼ੇ ਦੀ ਕਿਸ਼ਤ ਨਹੀਂ ਤਾਰੀ ਹੋਣੀ।
ਬਿਲਕੁਲ।
ਤਾਂ ਤੁਸੀਂ ਉਹਨਾਂ ਦਾ ਫਿਊਚਰ ਦੀ ਗੱਲ ਕਰਦੇ ਹੋ, ਔਰ ਮੈਨੂੰ ਲੱਗਦਾ ਕਿ ਇਸ ਸਮੇਂ ਦੇ ਵਿੱਚ ਇਹਨਾਂ ਦੀ ਬਾਂਹ ਜ਼ਰੂਰ ਫੜਨੀ ਚਾਹੀਦੀ ਹੈ, ਬਸ਼ਰਤੇ ਕਿ ਇਹਨਾਂ ਨੂੰ ਇੱਕ ਵਿਕਟਮ ਦੇ ਤੌਰ ਤੇ ਦੇਖਿਆ ਜਾਵੇ।
ਹੂੰ।
ਇਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ, ਕੋਈ ਇਹਨਾਂ ਦਾ ਮੁੜ ਵਸੇਬਾ ਹੋ ਸਕੇ। ਔਰ ਜਿੱਥੋਂ ਤੱਕ ਅਮਰੀਕੀ ਸਰਕਾਰ ਦੀ ਗੱਲ ਹੈ, ਟਰੰਪ ਜਿਸ ਤਰ੍ਹਾਂ ਦੇ ਉਹਨਾਂ ਦੀ ਬਾਡੀ ਲੈਂਗੁਏਜ ਦੇਖਣ ਨੂੰ ਮਿਲ ਰਹੀ ਹੈ, ਜਾਂ ਫਿਰ ਚਾਹੇ ਉਹ ਕੈਨੇਡਾ ਨੂੰ ਕਹਿ ਦੇਣਾ ਕਿ ਇਹਨੂੰ ਤਾਂ ਅਸੀਂ ਆਪਣੀ ਸਟੇਟ ਬਣਾ ਲੈਣਾ, ਉਹ ਟੈਰਿਫ ਦੀ ਗੱਲ ਹੋਵੇ, ਚਲੋ ਚਲੋ ਉਹ ਸਿਰੇ ਨਹੀਂ ਚੜ੍ਹੀ ਹੈ, ਜਾਂ ਸਿੱਧੇ ਤੌਰ ਤੇ ਜਿਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਨੇ, ਔਰ ਇਹਦੇ ਵਿੱਚ ਹੁਣ ਭਾਰਤ ਸਰਕਾਰ ਨੂੰ ਬਹੁਤ ਜ਼ਰੂਰੀ ਹੈ ਕਿ ਕੋਈ ਹਸਤਕਸ਼ੇਪ ਕਰੇ, ਕੋਈ ਗੱਲਬਾਤ ਕਰੇ, ਕਿਉਂਕਿ ਜਿਸ ਹਿਸਾਬ ਨਾਲ ਉਹ ਤਾਂ ਲਗਾਤਾਰ ਕਹਿ ਰਹੇ ਨੇ।
ਜੀ। ਹੂੰ। ਹੂੰ।
ਔਰ ਇੱਕ ਚੀਜ਼ ਹੋਰ ਦੇਖੋ, ਇਸ ਜਹਾਜ਼ ਦੇ ਵਿੱਚ ਇਕੱਲੇ ਡਿਪੋਰਟ ਕੀਤੇ ਭਾਰਤੀ ਨਹੀਂ, ਔਰ ਦੱਸਿਆ ਜਾ ਰਿਹਾ ਕਿ 20 ਤੋਂ ਵੱਧ ਜਿਹੜੇ ਉੱਥੋਂ ਦੇ ਅਫਸਰ ਵੀ ਨੇ, ਇਮੀਗ੍ਰੇਸ਼ਨ ਦੇ ਅਫਸਰ ਵੀ ਨੇ, ਔਰ ਉਹਦੇ ਵਿੱਚ ਉੱਥੋਂ ਦੇ ਜਿਹੜੇ ਉਹਨਾਂ ਦੀਆਂ ਖੂਫੀਆ ਏਜੰਸੀਆਂ ਦੇ ਵੀ ਅਧਿਕਾਰੀ ਨੇ, ਔਰ ਆਪਣੇ ਵੀ ਇੱਥੇ ਦੇ ਅਧਿਕਾਰੀ ਪਹੁੰਚ ਚੁੱਕੇ ਨੇ।
ਬਿਲਕੁਲ। ਹੂੰ।
ਔਰ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਅਪਰਾਧਿਕ ਪਿਛੋਕੜ ਵਾਲੇ ਸੀ, ਉਹ ਸਿੱਧੇ ਜੇਲ੍ਹਾਂ ਦੇ ਵਿੱਚ ਵੀ ਸੁੱਟੇ ਜਾ ਸਕਦੇ ਨੇ।
ਹੂੰ
ਤਾਂ ਤੁਸੀਂ ਦੇਖੋ ਕਿ ਕਿੰਨੇ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਇਹ ਜਿਹੜਾ ਇੱਕ ਤਰ੍ਹਾਂ ਦਾ ਆਪਰੇਸ਼ਨ ਚਲਾਇਆ ਜਾ ਰਿਹਾ ਹੈ।
ਹੂੰ ਬਿਲਕੁਲ।
ਔਰ ਇੱਕ ਚੀਜ਼ ਇਹ ਵੀ ਹੈ ਕਿ ਇਸ ਤੋਂ ਪਹਿਲਾਂ ਵੀ ਚੰਗੇ ਭਵਿੱਖ ਦੀ ਭਾਲ ਦੇ ਵਿੱਚ ਬਹੁਤ ਲੋਕ ਇੱਥੋਂ ਜਿਹੜੇ ਨੇ ਪ੍ਰਵਾਸ ਉਹਨਾਂ ਦਾ ਹੋਇਆ ਅਮਰੀਕਾ, ਪਰ ਤੁਸੀਂ ਦੇਖੋ ਕਿ ਇਸ ਤਰੀਕੇ ਦੇ ਨਾਲ ਬਹੁਤ ਦੇਸ਼ਾਂ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਕਿ ਅਸੀਂ ਕਾਰਵਾਈ ਕਰਾਂਗੇ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਨੇ, ਪਰ ਬਹੁਤ ਕਰਕੇ ਰਿਲੀਫ ਦਿੱਤਾ ਗਿਆ।
ਹੂੰ ਹੂੰ
ਪਰ ਸ਼ਾਇਦ ਮੈਨੂੰ ਲੱਗਦਾ ਕਿ ਟਰੰਪ ਸਰਕਾਰ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਸੀ। ਹਾਲਾਂਕਿ ਕਾਗਜ਼ਾਂ ਤੋਂ ਬਿਨਾਂ ਕਿਤੇ ਵੀ ਪ੍ਰਵਾਸ ਕਰਨਾ ਇਹ ਹੈ ਤਾਂ ਦੇਖੋ ਇਲੀਗਲੀ ਹੈ, ਪਰ ਇੱਕ ਮੌਕੇ ਦੀ ਨਜ਼ਾਕਤ ਨੂੰ ਦੇਖ ਕੇ ਜਾਂ ਤੁਸੀਂ ਥੋੜ੍ਹਾ ਵਕਤ ਦੇਖ ਕੇ ਚੀਜ਼ਾਂ ਸੋਚਣੀਆਂ ਚਾਹੀਦੀਆਂ ਸੀ, ਕਿਉਂਕਿ ਜਿਹੜੇ ਇੱਥੋਂ ਗਏ ਹੋਏ ਨੇ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਦੁਆਬੇ ਵਾਲੀ ਸਾਈਡ ਦੇ ਨੇ, ਮਾਲਵਾ ਬੈਲਟ ਦੀ ਗੱਲ ਕੀਤੀ ਜਾਵੇ, ਜ਼ਮੀਨਾਂ ਇੱਥੇ ਮਹਿੰਗੀਆਂ ਨੇ, ਥੋੜ੍ਹਾ ਕਲਚਰ ਸਿਸਟਮ ਹੋਰ ਹੈ, ਤਾਂ ਉਧਰਲੇ ਪਾਸਿਓਂ ਕੋਈ ਤਾਂ ਗਿਆ ਹੋਊਗਾ ਇਟਲੀ ਵਾਲੇ ਪਾਸਿਓਂ, ਕੋਈ ਦੁਬਈ ਦੇ ਵਿੱਚ ਟਰੱਕ ਚਲਾਉਂਦਾ ਉੱਧਰ ਗਿਆ ਹੋਊਗਾ, ਜਾਂ ਕੋਈ ਮੈਕਸੀਕੋ ਦੇ ਬਾਰਡਰਾਂ ਤੋਂ ਗਿਆ ਹੋਊਗਾ, ਤਾਂ ਫਿਰ ਇਹ ਚੀਜ਼ ਬਹੁਤ ਜ਼ਿਆਦਾ ਇੱਕ ਡਿਸਟਰਬਿੰਗ ਹੈ।
ਬਿਲਕੁਲ। ਜੀ। ਹੂੰ ਬਿਲਕੁਲ। ਹੂੰ ਇੱਕ ਨਾ ਪੰਜਾਬੀ ਦੀ ਫਿਲਮ ਆਈ ਸੀ ਐਮੀ ਵਿਰਕ ਦੀ, ਆਜਾ ਮੈਕਸੀਕੋ ਚੱਲੀਏ।
ਹੂੰ।
ਉਹਦੇ ਵਿੱਚ ਵੀ ਨਾ ਉਸਦੇ ਪਿਤਾ ਕੋਲ ਜ਼ਮੀਨ ਬਹੁਤ ਘੱਟ ਹੁੰਦੀ ਹੈ, ਬਹੁਤ ਪਿਓ ਨੂੰ ਹੱਲਾਸ਼ੇਰੀ ਦਿੰਦਾ, ਬਾਪੂ ਮੈਨੂੰ ਬਾਹਰ ਭੇਜ ਦੇ, ਮੈਂ ਚਲਿਆ ਜਾਊਂਗਾ, ਮੈਂ ਜਿਵੇਂ ਤਿਵੇਂ ਕਰਕੇ ਤੇਰੇ ਪੈਸੇ ਮੋੜ ਦੂੰਗਾ।
ਹਾਂ ਹਾਂ ਹਾਂ।
ਚਲੋ ਮਾਂ ਪਿਓ ਦਾ ਇਕੱਲਾ ਇਕੱਲਾ ਮੁੰਡਾ ਸੀ, ਉਹਨੇ ਵੀ ਐਂ ਕੀਤਾ, ਪੈਸੇ ਇਕੱਠੇ ਕਰਕੇ ਕਰਜ਼ਾ ਚੱਕ ਕੇ ਭੇਜਿਆ ਤੇ ਏਜੰਟ ਵੀ ਬਾਅਦ ਦੇ ਵਿੱਚ ਮੂਰਖ ਬਣਾਉਂਦੇ ਰਹੇ।
ਹੂੰ
ਜਿਸ ਟਾਈਮ ਜੰਗਲਾਂ ਦੇ ਵਿੱਚੋਂ ਲੰਘਦੇ ਨੇ, ਉਸ ਟਾਈਮ ਉਹਦੇ ਗੋਲੀ ਵੱਜਦੀ ਹੈ ਤੇ ਉਹ ਉੱਥੇ ਹੀ ਉਹਦੀ ਵਿਚਾਰੇ ਦੀ ਮੌਤ ਹੋ ਜਾਂਦੀ ਆ।
ਹੂੰ
ਮਾਂ ਪਿਓ ਨੂੰ ਲੱਗਦਾ ਵੀ ਸਾਡਾ ਪੁੱਤ ਪਹੁੰਚ ਗਿਆ ਹੋਣਾ ਜਾਂ ਰਸਤੇ ਦੇ ਵਿੱਚ ਹੋਣਾ, ਤੇ ਪਰ ਪਿੱਛੇ ਜਿਹੜੇ ਆ ਉਹਨਾਂ ਦਾ ਜਿਊਣਾ ਇੱਕ ਤਰ੍ਹਾਂ ਨਾਲ ਆਪਾਂ ਇਹ ਕਹਿ ਲਈਏ ਵੀ ਮਰਨ ਹੋ ਜਾਂਦਾ ਵੀ ਚਲੋ ਉਹ ਤਾਂ ਚਲੋ ਉੱਥੇ ਮੁੱਕ ਗਏ, ਪਰ ਜਿਹੜੇ ਉੱਥੇ ਜਾ ਕੇ ਵਾਪਸ ਆ ਰਹੇ ਨੇ ਉਹ ਉਹਨਾਂ ਦਾ ਫਿਊਚਰ ਕੀ ਹੈ?
ਹੂੰ
ਕਿਉਂਕਿ ਕਰਜ਼ੇ ਚੁੱਕ ਕੇ ਜਾਣਾ ਅੱਜ ਦੇ ਟਾਈਮ ਦੇ ਵਿੱਚ, ਆਪਾਂ ਕਿਸੇ ਦਾ 100 ਰੁਪਇਆ ਵੀ ਮੋੜਨਾ ਹੋਵੇ ਬਹੁਤ ਟੈਨਸ਼ਨ ਹੁੰਦੀ ਆ ਵੀ ਆਪਾਂ ਪੈਸੇ ਮੋੜਨੇ ਆ, ਪਰ ਇਹਨਾਂ ਨੇ ਤਾਂ 50-50 ਲੱਖ, 60-60 ਲੱਖ, 1-1 ਕਰੋੜ ਰੁਪਇਆ ਵੀ ਦਿੱਤਾ ਹੋਣਾ ਡੋਂਕੀ ਲਈ ਜਾਂ ਅਮੈਰੀਕਾ ਜਾਣ ਲਈ, ਫਿਰ ਹੁਣ ਉਹ ਕਰਜ਼ੇ ਕਿਵੇਂ ਮੋੜੇ ਜਾਣਗੇ?
ਹੂੰ ਹੂੰ ਹੂੰ। ਤਾਂ ਇਹੀ ਸਵਾਲ ਹੈ, ਇਹਨਾਂ ਦੇ ਮੁੜ ਵਸੇਬੇ ਦਾ ਜ਼ਰੂਰ ਸੋਚਣਾ ਚਾਹੀਦਾ।
ਹੂੰ
ਤੁਸੀਂ ਕਹਿ ਰਹੇ ਹੋ ਕਿ ਕਰਜ਼ੇ ਕਿਵੇਂ ਮੋੜੇ ਜਾਣਗੇ, ਮੈਨੂੰ ਲੱਗਦਾ ਕਿ ਇਹ ਸਵਾਲ ਜਿਹੜਾ ਉਹਨਾਂ ਦੇ ਪਿੱਛੇ ਵਸਦੇ ਮਾਪਿਆਂ ਨੂੰ ਵੀ ਬਹੁਤ ਪਰੇਸ਼ਾਨ ਕਰਦਾ ਹੋਵੇਗਾ ਜਦੋਂ ਤੋਂ ਉਹਨਾਂ ਨੇ ਖਬਰ ਸੁਣੀ ਆ।
ਹੂੰ
ਔਰ ਕਈ ਇੰਨੇ ਵੀ ਅਨਅਵੇਅਰ ਹੋਣਗੇ ਇਸ ਚੀਜ਼ ਤੋਂ ਕਿ ਸਾਡਾ ਕੋਈ ਆਪਣਾ ਉੱਥੋਂ ਵਾਪਸ ਆ ਰਿਹਾ ਨਹੀਂ, ਕਈਆਂ ਨੂੰ ਪਤਾ ਹੋਣਾ, ਕਿਉਂਕਿ ਸੰਚਾਰ ਦੇ ਮਾਧਿਅਮ ਠੀਕ ਹੈ ਇੱਕ ਤਬਕੇ ਦੇ ਲਈ ਬਹੁਤ ਤੇਜ਼ ਹੋ ਚੁੱਕੇ ਨੇ, ਪਰ ਕਈ ਲੋਕ ਅਜੇ ਵੀ ਇਹਨਾਂ ਚੀਜ਼ਾਂ ਤੋਂ ਜਿਹੜਾ ਉਹਨਾਂ ਦੇ ਨਾਲ ਵਾਸਤਾ ਉਹਨਾਂ ਦਾ ਬਹੁਤ ਘੱਟ ਹੈ।
ਬਿਲਕੁਲ। ਹੂੰ ਹੂੰ ਜੀ। ਹੂੰ
ਇੱਕ ਹੋਰ ਜਿਹੜੀ ਸਭ ਤੋਂ ਖਾਸ ਗੱਲ ਹੈ ਕਿ ਡੋਨਲਡ ਟਰੰਪ ਨੇ ਜਿਹੜੇ ਉਹ ਬੜੇ ਵੱਡੇ ਜਿਹੜੇ ਉਦਯੋਗਪਤੀ ਨੇ ਐਲੋਨ ਮਸਕ ਦੇ ਬਹੁਤ ਨੇੜੇ ਨੇ।
ਹੂੰ
ਔਰ ਇੱਕ ਚੀਜ਼ ਮੈਂ ਇੱਕ ਹੋਰ ਇੱਥੇ ਗੱਲ ਥੋੜ੍ਹੀ ਜਿਹੀ ਕੋਟ ਕਰਾਂ ਕਿ ਐਲੋਨ ਮਸਕ ਹੋਰਾਂ ਦੇ ਵੱਲੋਂ ਪਿਛਲੇ ਦਿਨੀ ਇੱਕ ਯੂਐਸ ਦੀ USAID ਨਾਮਕ ਸੰਸਥਾ ਹੈ, ਉਹਨਾਂ ਤੋਂ ਇੱਕ ਡਾਟਾ ਮੰਗਿਆ ਗਿਆ, ਪਰ ਉਹਨਾਂ ਦੇ EMPLOYEES ਨੇ ਕਿਹਾ ਕਿ ਇਹ ਸਰਕਾਰੀ ਡਾਟਾ ਤੁਹਾਨੂੰ ਨਹੀਂ ਦਿੱਤਾ ਜਾ ਸਕਦਾ।
ਹੂੰ
ਤਾਂ ਤੁਸੀਂ ਦੇਖੋ ਕਿ ਐਲੋਨ ਮਸਕ ਹੋਰਾਂ ਦੀ ਐਡੀ ਵੱਡੀ ਛਵੀ ਹੈ ਕਿ ਜਿਹੜੇ ਡੋਨਲਡ ਟਰੰਪ ਨੇ, ਉਹਨਾਂ ਨੇ ਉਹ ਸਾਰੇ EMPLOYEES ਦੀ ਛੁੱਟੀ ਤੇ ਭੇਜ ਦਿੱਤੇ ਔਰ ਇਹ ਚੀਜ਼ ਮੰਨੀ ਜਾ ਰਹੀ ਹੈ ਕਿ ਸ਼ਾਇਦ ਉਹ ਸੰਸਥਾ ਤੇ ਵੀ ਸਵਾਲੀਆ ਨਿਸ਼ਾਨ ਲੱਗ ਰਿਹਾ।
ਹੂੰ ਬਿਲਕੁਲ
ਇਸ ਤੋਂ ਪਹਿਲਾਂ ਤੁਹਾਨੂੰ ਪਤਾ ਕਿ WHO ਤੋਂ ਆਪਣਾ ਹੱਥ ਖਿੱਚ ਚੁੱਕੇ ਨੇ ਡੋਨਲਡ ਟਰੰਪ ਔਰ ਇਸ ਵੇਲੇ ਉਹ ਸਿੱਧਮ ਸਿੱਧੇ ਮੂਡ ਦੇ ਵਿੱਚ ਨੇ।
ਬਿਲਕੁਲ
ਹਾਲਾਂਕਿ ਪ੍ਰਮਾਤਮਾ ਸੁਮੱਤ ਬਖਸ਼ੇ ਉਹਨਾਂ ਨੂੰ, ਉਹਨਾਂ ਦੀ ਸੋਚ ਨੂੰ, ਕਿਉਂਕਿ ਅਮਰੀਕਾ ਨੂੰ ਦੁਨੀਆ ਦਾ ਸਰਪੰਚ ਕਿਹਾ ਜਾਂਦਾ।
ਬਿਲਕੁਲ ਬਿਲਕੁਲ
ਅਮਰੀਕਾ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ, ਅਮਰੀਕਾ ਦੇ ਜਿਹੜੇ ਫੈਸਲੇ ਨੇ ਬਹੁਤ ਚੀਜ਼ਾਂ ਨੂੰ ਪ੍ਰਭਾਵਿਤ ਕਰਦੇ ਨੇ। ਇੱਕ ਮਾਹੌਲ ਦੇ ਵਿੱਚ ਤਲਖੀ ਵਾਲੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ ਔਰ ਇੱਥੇ ਭਾਰਤ ਸਰਕਾਰ ਨੂੰ ਵੀ ਬਹੁਤ ਬਹੁਤ ਬਰੀਕੀ ਦੇ ਨਾਲ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ।
ਹੂੰ
ਵਿਸ਼ਵ ਗੁਰੂ ਦੇ ਤੌਰ ਤੇ ਕੋਟ ਕਰਦੇ ਕੀਤਾ ਜਾਂਦਾ ਜਾਂ ਕਰਵਾਇਆ ਜਾਂਦਾ ਹੈ, ਜੋ ਵੀ ਤੁਸੀਂ ਮੰਨੋ ਇਹਨੂੰ, ਇਹ ਇਸ ਪਾਸੇ ਵੀ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਆਫਟਰ ਆਲ ਉਹ ਨਾਗਰਿਕ ਤੁਹਾਡੇ ਨੇ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ।
ਹੂੰ
ਕਿਤੇ ਊਣਤਾਈਆਂ, ਕਮੀਆਂ ਤੁਹਾਡੇ ਤੋਂ ਰਹਿ ਗਈਆਂ, ਕਿਉਂਕਿ ਸੱਦਾ ਨਾ ਡੋਨਲਡ ਟਰੰਪ ਨੇ ਦਿੱਤਾ, ਨਾ ਬਰਾਕ ਓਬਾਮਾ ਨੇ ਦਿੱਤਾ, ਨਾ ਜੋ ਬਾਈਡਨ ਨੇ ਉਦੋਂ ਦਿੱਤਾ ਹੋਊਗਾ। ਉਹ ਇੱਕ ਚੰਗੇ ਭਵਿੱਖ ਦੀ ਭਾਲ ਦੇ ਵਿੱਚ, ਚਾਹੇ ਕੋਈ ਕੈਨੇਡਾ ਜਾਂਦਾ, ਚਾਹੇ ਕੋਈ ਅਮਰੀਕਾ ਜਾਂਦਾ, ਕਿਤੇ ਵੀ ਜਾਂਦਾ। ਤੁਸੀਂ ਇਹ ਦੇਖੋ ਕਿ ਹੁਣ ਇਹਦੇ ਵਿੱਚ ਕੀ ਹੋ ਸਕਦੀ ਹੈ। ਐ ਤਾਂ ਹੁਣ ਹੋ ਨਹੀਂ ਸਕਦਾ ਕਿ ਜੇ ਉਹਨਾਂ ਨੇ ਕੱਢੇ ਨੇ ਇੱਥੋਂ, ਭਾਰਤ ਵਾਲੇ ਕਹਿਣ ਕਿ ਅਸੀਂ ਵੀ ਜਿਹੜੇ ਸਾਡੇ ਇੱਧਰ ਅਮਰੀਕੀ ਆਏ ਹੋਏ ਨੇ ਕੱਢ ਦਾਂਗੇ। ਇੱਥੇ ਹੈ ਹੀ ਨਹੀਂ ਕੋਈ, ਕਿਉਂਕਿ ਉਹਨਾਂ ਦੇ ਸਹੂਲਤਾਂ ਤਾਂ ਦੇਖੋ ਹੈ ਹੀ ਨਹੀਂ ਨਾ।
ਬਿਲਕੁਲ।
ਤੁਸੀਂ ਜਿਹੜੇ ਡਾਲਰ ਦੇ ਮੁਕਾਬਲੇ ਰੁਪਈਆ ਇਸ ਵੇਲੇ ਸਭ ਤੋਂ ਨਿਚਲੇ ਪੱਧਰ ਦੇ ਉੱਤੇ ਚੱਲ ਰਿਹਾ, ਤੁਸੀਂ ਇਹ ਵਿਊਅਰਸ ਵੀ ਪੜ੍ਹ ਸਕਦੇ ਆ। ਤਾਂ ਇਹਦੇ ਵਿੱਚ ਇਹੀ ਹੈ ਕਿ ਭਾਰਤ ਸਰਕਾਰ ਨੂੰ ਬਹੁਤ ਜ਼ਰੂਰੀ ਹੈ, ਵਿਦੇਸ਼ ਮੰਤਰਾਲੇ ਨੂੰ ਗੱਲਬਾਤ ਕਰਨੀ ਚਾਹੀਦੀ ਹੈ। ਮੈਨੂੰ ਇੱਕ ਇਹ ਵੀ ਯਾਦ ਆਉਂਦਾ, ਜਦੋਂ ਸੁਸ਼ਮਾ ਸਵਰਾਜ ਹੋਰੀ ਹੁੰਦੇ ਸੀ, ਵਿਦੇਸ਼ ਮੰਤਰੀ ਹੁੰਦੇ ਸੀ, ਤਾਂ ਅਕਸਰ ਉਹਨਾਂ ਦੇ ਵੱਲੋਂ ਬਿਲਕੁਲ ਠੋਕ ਕੇ ਗੱਲ ਕੀਤੀ ਜਾਂਦੀ ਸੀ, ਚਾਹੇ ਉਹ ਪਾਰਟੀ ਦੀ, ਇੱਥੇ ਕੋਈ ਮੈਂ ਗੱਲ ਨਹੀਂ ਕਰ ਰਿਹਾ, ਪਰ ਤੁਸੀਂ ਦੇਖੋ ਕਿ ਇਸ ਮਾਮਲੇ ਦੇ ਵਿੱਚ ਕਿੰਨੀ ਕੁ ਗੱਲਬਾਤ ਹੋਈ ਹੈ, ਕਿੰਨਾ ਕੁ ਮੀਡੀਆ ਦੇ ਵਿੱਚ ਕਵਰੇਜ ਆਈ ਹੈ।
ਜੀ। ਹੂੰ
ਇਹ ਚੀਜ਼ ਤਾਂ ਆਪਾਂ ਸੁਣ ਰਹੇ ਹਾਂ ਕਿ ਅਮਰੀਕਾ ਤੋਂ ਜਹਾਜ਼ ਉੱਡਿਆ ਹੋਇਆ ਲੈ ਕੇ ਆ ਰਿਹਾ, ਡਿਪੋਰਟ ਕੀਤੇ ਜਾ ਰਹੇ ਨੇ, ਪਰ ਇਹਦਾ ਕਾਊਂਟਰ ਕੀ ਕੀਤਾ ਗਿਆ ਵਾ?
ਬਿਲਕੁਲ। ਹਜੇ ਤੱਕ ਤਾਂ ਭਾਰਤ ਸਰਕਾਰ ਦਾ ਕੋਈ ਅਫੀਸ਼ੀਅਲ ਬਿਆਨ ਹੀ ਨਹੀਂ ਆਇਆ।
ਤਾਂ ਇਹਦਾ ਕੋਈ ਕਾਊਂਟਰ ਨਹੀਂ ਕੀਤਾ ਗਿਆ।
ਹੂੰ
ਤੁਸੀਂ ਮੈਂ ਗੱਲ ਕਰ ਰਿਹਾ, ਪੱਤਰਕਾਰਾਂ ਨੇ ਤਾਂ ਚਲੋ ਦੱਸਣਾ ਹੀ ਆ, ਉੱਥੇ ਮੀਡੀਆ ਕਵਰੇਜ ਹੈਗੀ ਆ, ਉਹ ਇੱਕ ਅਲੱਗ ਗੱਲ ਆ, ਪਰ ਇੱਕ ਵੱਡੇ ਪੱਧਰ ਦੇ ਉੱਤੇ ਕਾਊਂਟਰ ਜ਼ਰੂਰ ਹੋਣਾ ਚਾਹੀਦਾ।
ਬਿਲਕੁਲ।
ਪਰ ਮੈਨੂੰ ਇੱਕ ਚੀਜ਼ ਹੋਰ ਲੱਗਦੀ ਹੈ ਨਵਦੀਪ, ਇਹ ਜੋ ਸਾਰਾ ਵਰਤਾਰਾ ਇਹ ਬਹੁਤ ਲੰਮਾ ਨਹੀਂ ਚੱਲ ਸਕਦਾ, ਕਿਉਂਕਿ ਜੇ USA, ਜੇ ਟਰੰਪ ਸਰਕਾਰ ਉੱਥੋਂ ਦੀ ਡਿਪੋਰਟ ਕਰ ਰਹੀ ਹੈ, ਤਾਂ ਉਹਨਾਂ ਦੀ ਆਰਥਿਕਤਾ ਨੂੰ ਵੀ ਜਿਹੜੀ ਸੱਟ ਵੱਜਣੀ ਹੈ, ਕਿਉਂਕਿ ਜਿਹੜੀ ਬਹੁਤ ਸਸਤੀ ਲੇਬਰ ਹੈ ਉਹ ਭਾਰਤ ਦੇ ਜਿਹੜੇ ਉੱਥੇ ਗਏ ਹੋਏ ਨੇ ਉਹ ਨੇ, ਜਾਂ ਜਿਹੜੇ ਵੀ ਦੇਸ਼ ਨੇ ਜਿਨ੍ਹਾਂ ਦੇਸ਼ਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਉਹੀ ਨੇ ਜਿਹੜੇ ਘੱਟ ਵੇਜਿਸ ਦੇ ਉੱਤੇ ਕੰਮ ਕਰਦੇ ਨੇ।
ਜੀ।
ਤਾਂ ਮੈਨੂੰ ਲੱਗਦਾ ਕਿ ਟਰੰਪ ਸਰਕਾਰ ਨੂੰ ਵੀ ਇਹ ਚੀਜ਼ ਸਮਝਣੀ ਚਾਹੀਦੀ ਹੈ ਔਰ ਇੱਥੇ ਸਭ ਤੋਂ ਵੱਡਾ ਰੋਲ ਤਾਂ ਦੇਸ਼ ਦੀ ਹਕੂਮਤ ਦਾ ਹੈ, ਜਿਨ੍ਹਾਂ ਨੂੰ ਇਸ ਪਾਸੇ ਪੈਰ ਪੁੱਟਣਾ ਚਾਹੀਦਾ ਕਿ ਕੋਈ ਆਪਣੇ ਜਿਹੜੇ ਨਾਗਰਿਕ ਨੇ ਉਹਨਾਂ ਦੀ ਸਾਰ ਜ਼ਰੂਰ ਲਈ ਜਾਵੇ, ਕਿਉਂਕਿ ਉਹ ਆਫਟਰ ਆਲ ਹੈ ਤੁਹਾਡੇ ਨਾਗਰਿਕ ਹੀ ਨੇ।
ਬਿਲਕੁਲ।
ਅਜੇ ਡਿਪੋਰਟ ਕੀਤਾ ਗਿਆ, ਉਹ ਵਜਦੇ ਇਹੀ ਨੇ ਕਿ ਇੰਨੇ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ।
ਬਹੁਤ ਵੱਡੀ ਗੱਲ ਹੈ ਵੀ ਐਲਨ ਮਸਕ ਦੇ ਨਾਲ ਵੀ ਬਹੁਤ ਵਧੀਆ ਰਿਲੇਸ਼ਨ ਨੇ, ਪਰ ਫਿਰ ਵੀ ਇਦਾਂ ਦਾ ਇਹਨਾਂ ਦੀ ਕੰਟਰੋਵਰਸੀ ਥੋੜ੍ਹੀ ਜਿਹੀ ਦੇਖਣ ਨੂੰ ਮਿਲੀ।
ਹੂੰ
ਜੇ ਆਪਾਂ ਪੀਐਮ ਮੋਦੀ ਸਾਹਿਬ ਦੀ ਗੱਲ ਕਰੀਏ, ਉਹਨਾਂ ਨਾਲ ਵੀ ਚੰਗੇ ਸਬੰਧ ਨੇ ਡੋਨਾਲਡ ਟਰੰਪ ਦੇ, ਤੇ ਜਿਸ ਟਾਈਮ ਡੋਨਾਲਡ ਟਰੰਪ ਕੁਰਸੀ ਤੇ ਬੈਠੇ ਸੀ ਨਾ, ਸਭ ਨੂੰ ਪੰਜਾਬੀਆਂ ਨੂੰ ਇੱਕ ਆਸ ਦੀ ਕਿਰਨ ਜਾਗ ਗਈ ਸੀ ਵੀ ਇਹ ਜਿਹੜੇ ਇਹਨਾਂ ਦੇ ਦੋਸਤਾਨਾ ਸਬੰਧ ਨੇ ਨਾ, ਇਹ ਪੰਜਾਬੀਆਂ ਲਈ, ਭਾਰਤੀਆਂ ਲਈ ਫਾਇਦੇਮੰਦ ਹੋ ਸਕਦੇ ਨੇ।
ਹੂੰ
ਪਰ ਇਹ ਤਾਂ ਆਉਂਦੀ ਸਾਰ ਹੀ ਸਭ ਤੋਂ ਪਹਿਲਾਂ ਸ਼ਿਕੰਜਾ ਜੇ ਆਪਾਂ ਇਹ ਕਹਿ ਲਈਏ ਵੀ ਭਾਰਤੀਆਂ ਤੇ ਕੱਸਿਆ ਡੋਨਾਲਡ ਟਰੰਪ ਨੇ, ਤਾਂ ਕਹਿਣਾ ਕੋਈ ਗਲਤ ਨਹੀਂ ਹੋਊਗਾ।
ਆ ਬਿਲਕੁਲ, ਆਮ ਤੌਰ ਤੇ ਕਿਹਾ ਜਾਂਦਾ ਕਿ ਬਹੁਤ ਗੂੜ੍ਹੀ ਦੋਸਤੀ ਹੈ ਜਾਂ ਬਹੁਤ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਕਹੀਆਂ ਜਾਂਦੀਆਂ ਨੇ।
ਹੂੰ।
ਦੇਖੋ ਇਹ ਨਵਦੀਪ, ਇਹ ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਚੀਜ਼ਾਂ ਹੁੰਦੀਆਂ ਨੇ, ਜਾਂ ਫਿਰ ਤੁਸੀਂ ਐਂ ਕਹਿ ਲਓ ਕਿ ਜਦੋਂ ਕੋਈ ਕਿਸੇ ਸਮਿਟ ਦੇ ਉੱਤੇ ਦੋ ਦੇਸ਼ਾਂ ਦੇ ਦਿੱਗਜ ਮਿਲਦੇ ਨੇ, ਹੱਥ ਮਿਲਾਉਂਦੇ ਨੇ ਜਾਂ ਗਲ ਮਿਲਦੇ ਨੇ, ਤਾਂ ਉਹਨਾਂ ਚੀਜ਼ਾਂ ਨੂੰ ਲੋਕ ਇਹ ਚੀਜ਼ ਬੜੇ ਅੱਛੇ ਸੰਬੰਧ ਨੇ।
ਜੀ। ਹੂੰ।
ਪਰ ਜੇ ਅੱਛੇ ਸੰਬੰਧ ਹੁੰਦੇ ਤਾਂ ਸ਼ਾਇਦ ਇਹ ਚੀਜ਼ਾਂ ਨਾ ਆਉਂਦੀਆਂ। ਜੇ ਅੱਛੇ ਸੰਬੰਧ ਹੁੰਦੇ ਤਾਂ ਸ਼ਾਇਦ ਪਹਿਲਾਂ ਦੱਸਿਆ ਗਿਆ ਹੁੰਦਾ, ਕੋਈ ਕਿਸੇ ਤਰ੍ਹਾਂ ਦੀ ਕੋਈ ਸਾਂਝੀ ਸਟੇਟਮੈਂਟ ਆਉਂਦੀ ਕਿ ਅਸੀਂ ਜਿਹੜੇ ਦੇਖੋ ਜੇ ਅਪਰਾਧਕ ਪਿਛੋਕੜ ਵਾਲੇ ਨੇ ਉਹਨਾਂ ਦੇ ਉੱਤੇ ਕਾਰਵਾਈ ਹੋਣੀ, ਚਲੋ ਉਹ ਸੁਭਾਵਿਕ ਮੰਨਦੇ ਆ, ਜਿਹੜੇ ਇੱਥੋਂ ਕੋਈ ਵਾਰਦਾਤਾਂ ਕਰਕੇ ਉੱਥੇ ਨਿਕਲੇ ਹੋਏ ਨੇ, ਕਿਉਂਕਿ ਇਹ ਚੀਜ਼ ਮੰਨੀ ਜਾਂਦੀ ਹੈ ਕਿ ਜਿਹੜੇ ਗੈਂਗਸਟਰ ਹੈਗੇ ਨੇ ਉਹਨਾਂ ਦੇ ਹੈਂਡਲਰ ਨੇ ਜਿਹੜੇ, ਉਹ ਇੱਥੇ ਵਾਰਦਾਤਾਂ ਕਰਕੇ ਡੰਕੀ ਦੇ ਜ਼ਰੀਏ ਵੀ ਉੱਧਰ ਚਲੇ ਜਾਂਦੇ ਨੇ।
ਹੂੰ। ਬਿਲਕੁਲ। ਹੂੰ। ਹੂੰ।
ਉਹਨਾਂ ਦੀ ਧਰਪਕੜ ਕਰਨੀ ਜਾਂ ਜਿਨ੍ਹਾਂ ਦੇ ਰੈੱਡ ਕਾਰਨਰ ਨੋਟਿਸ ਜਾਰੀ ਹੋਏ ਨੇ ਜਾਂ ਜਿਨ੍ਹਾਂ ਨੂੰ ਲੈ ਕੇ ਜਿਹੜਾ ਏਅਰਪੋਰਟਾਂ ਤੇ ਅਲਰਟ ਹੈ, ਉਹਨਾਂ ਨੂੰ ਭੇਜਣਾ ਤਾਂ ਮੰਨਿਆ ਜਾਂਦਾ। ਜਿਹੜੇ ਹੁਣ ਆਮ ਲੋਕ ਉੱਥੇ ਚਲੇ ਹੀ ਗਏ, ਉਹਨਾਂ ਦੀ ਮੈਨੂੰ ਲੱਗਦਾ ਕਿ ਸਾਰ ਜ਼ਰੂਰ ਲੈਣੀ ਚਾਹੀਦੀ ਹੈ ਔਰ ਸਰਕਾਰ ਨੂੰ ਬਹੁਤ ਜ਼ਰੂਰੀ ਹੈ ਕਿ ਅਜੇ ਵੀ ਇਸ ਮਾਮਲੇ ਦੇ ਵਿੱਚ ਆਪਣੀ ਜਿਹੜੀ ਆਵਾਜ਼ ਰੱਖੇ, ਵਿਦੇਸ਼ ਮੰਤਰਾਲਾ ਇਸ ਮਾਮਲੇ ਦੇ ਵਿੱਚ ਕੋਈ ਆਫੀਸ਼ੀਅਲ ਤੌਰ ਤੇ ਸਟੇਟਮੈਂਟ ਦੇਵੇ, ਕਿਉਂਕਿ ਇਹ ਜਿਹੜੇ ਲੋਕ ਹੁਣ ਸਾਰੇ ਵਾਪਸ ਆ ਰਹੇ ਨੇ, ਇਹ ਇੱਥੇ ਆ ਕੇ ਕਰਨਗੇ ਕੀ?
ਹੂੰ। ਬਿਲਕੁਲ। ਹੂੰ। ਹੂੰ।
ਇਹਨਾਂ ਦੇ ਉੱਤੇ ਜਿਹੜੇ ਏਡੇ ਏਡੇ ਕਰਜ਼ੇ ਨੇ ਉਹਨਾਂ ਦਾ ਕੀ ਹੋਵੇਗਾ?
ਹੂੰ। ਬਿਲਕੁਲ।
ਇਹ ਬਹੁਤ ਵੱਡੇ ਸਵਾਲ ਨੇ।
ਹੂੰ।
ਔਰ ਇੱਕ ਚੀਜ਼ ਇਹ ਵੀ ਹੈ ਕਿ ਅਮਰੀਕਾ ਜਾਣ ਤੋਂ ਹੁਣ ਲੋਕ ਡਰਨਗੇ। ਔਰ ਤੁਸੀਂ ਇੱਕ ਚੀਜ਼ ਹੋਰ ਦੇਖੋ ਨਵਦੀਪ, ਜਦੋਂ ਇਹਨਾਂ ਦੇ ਸਾਰੀ ਇਹਨਾਂ ਨੂੰ ਗ੍ਰਿਲ ਕੀਤਾ ਜਾਣਾ, ਇਹਨਾਂ ਤੋਂ ਇੰਟਰੋਗੇਸ਼ਨ ਹੋਣੀ ਹੈ, ਤਾਂ ਜਿਨ੍ਹਾਂ ਏਜੰਟਾਂ ਨੇ ਭੇਜਿਆ ਉਹ ਵੀ ਬੇਨਕਾਬ ਹੋਣੇ ਆ, ਉਹ ਵੀ ਬੇਨਕਾਬ ਹੋਣੇ ਆ ਜਿਨ੍ਹਾਂ ਨੇ ਇਲੀਗਲ ਢੰਗ ਦੇ ਨਾਲ ਲੋਕਾਂ ਦੀ ਜਾਨ ਖਤਰੇ ਦੇ ਵਿੱਚ ਪਾ ਕੇ ਇੱਥੋਂ ਇਹਨਾਂ ਨੂੰ ਉੱਧਰ ਰਵਾਨਾ ਕੀਤਾ।
ਹੂੰ। ਬਿਲਕੁਲ। ਪਰ ਨਾ ਪੰਜਾਬ ਦੇ ਕਈ ਏਜੰਟ ਹੁਣ ਦਾਅਵਾ ਕਰਦੇ, ਕਹਿੰਦੇ ਵੀ ਟਰੰਪ ਨੇ ਤਾਂ ਲੀਗਲ ਵੇ ਦੇ ਵਿੱਚ 2.5 ਲੱਖ ਵੀਜ਼ਾ ਸਿਰਫ ਤੇ ਸਿਰਫ ਭਾਰਤੀਆਂ ਨੂੰ ਦੇਣਾ, ਹਜੇ ਵੀ ਦਾਅਵਾ ਕਰੀ ਜਾਂਦੇ ਨੇ।
ਦੇਖੋ ਦੁਕਾਨਦਾਰੀਆਂ ਨੇ, ਠੀਕ ਹੈ, ਲੀਗਲ ਤਰੀਕੇ ਜਿਹੜੇ ਜਾ ਰਹੇ ਨੇ, ਜਿਹੜੇ ਵਿਜ਼ਟਰ ਜਾ ਰਹੇ ਨੇ, ਉਹ ਜੀ ਸਦਕੇ ਜਾਣ, ਪਰ ਸਵਾਲ ਵੱਡਾ ਇਹੀ ਹੈ ਕਿ ਜਿਹੜੇ ਇੱਥੋਂ ਵਿਜ਼ਟਰ ਜਾ ਕੇ ਉੱਥੇ ਜਾ ਕੇ ਜਿਹਨੂੰ ਆਪਾਂ ਕਹਿੰਦੇ ਆ ਕੋਈ ਉੱਥੇ ਜਾ ਕੇ ਅੰਡਰਗਰਾਊਂਡ ਹੋ ਜਾਂਦਾ, ਤਾਂ ਫਿਰ ਉਹ ਵੀ ਇਸੇ ਕੈਟਾਗਰੀ ਦੇ ਵਿੱਚ ਫਾਲ ਕਰਦੇ ਨੇ।
ਹੂੰ। ਹੂੰ। ਬਿਲਕੁਲ।
ਇਹ ਚੀਜ਼ ਹੈ। ਹਾਲਾਂਕਿ ਅਮਰੀਕਾ ਦੇ ਵੀਜ਼ੇ ਦਾ ਕੋਈ ਬਹੁਤ ਨੋਮੀਨਲ ਜਿਹੀ ਫੀਸ ਹੈ, ਉੱਥੇ ਤੁਸੀਂ ਜਾਓ, ਇੰਟਰਵਿਊ ਦਿਓ, ਜੇ ਤੁਹਾਨੂੰ ਦੇਣਾ ਹੋਊਗਾ ਤੁਹਾਡਾ ਪਾਸਪੋਰਟ ਰੱਖ ਲੈਣਗੇ, ਨਹੀਂ ਤਾਂ ਉੱਥੇ ਹੀ ਮੋੜ ਦਿੰਦੇ ਨੇ ਉਹ।
ਹੂੰ। ਬਿਲਕੁਲ।
ਪਰ ਸਵਾਲ ਇਹੀ ਹੈ ਕਿ ਏਜੰਟਾਂ ਦੇ ਵੱਲੋਂ ਸਬਜ਼ ਬਾਗ ਬਹੁਤ ਦਿਖਾਏ ਜਾਂਦੇ ਨੇ ਔਰ ਇੱਥੇ ਇਕੱਲੇ ਏਜੰਟਾਂ ਦਾ ਕਸੂਰ ਨਹੀਂ ਹੈ ਨਵਦੀਪ, ਇੱਥੇ ਕਸੂਰ ਲੋਕਾਂ ਦਾ ਵੀ ਹੈ, ਤੁਹਾਡਾ ਮੇਰਾ ਵੀ ਹੈ।
ਜੀ। ਬਿਲਕੁਲ।
ਜਦੋਂ ਆਪਾਂ ਕਿਸੇ ਏਜੰਟ ਸਾਹਮਣੇ ਜਾ ਕੇ, ਹੁਣ ਆਪਾਂ ਵੀ ਇੱਥੇ ਇੰਟਰਵਿਊ ਕਰਦੇ ਹਾਂ, ਉਹ ਕਹਿੰਦੇ ਅਗਲਾ ਪੈਸਿਆਂ ਦੀ ਪੰਡ ਹੀ ਰੱਖ ਦਿੰਦਾ ਕਿ ਸਾਨੂੰ ਭੇਜੋ, ਤੇ ਆਫਟਰ ਆਲ ਫਿਰ ਬੰਦਾ ਸੰਤ ਤਾਂ ਨਹੀਂ ਹੈਗਾ ਨਾ, ਇਨਸਾਨ ਹੀ ਆ, ਮਨ ਡੋਲ ਜਾਂਦਾ। ਪਰ ਸਿੱਧੇ ਤੌਰ ਤੇ ਹੁਣ ਤੱਕ ਕਿਸੇ ਨੇ ਇਹਨਾਂ ਚੀਜ਼ਾਂ ਦਾ ਉੱਤੇ ਕੋਈ ਚਰਚਾ ਨਹੀਂ ਹੈ।
ਹੂੰ।
ਚਰਚਾ ਤਾਂ ਇਸੇ ਚੀਜ਼ ਤੇ ਆ ਕਿ ਜਿਹੜੇ ਹੁਣ ਵਾਪਸ ਆ ਰਹੇ ਨੇ ਉਹਨਾਂ ਦਾ ਕੀ ਹੋਵੇਗਾ, ਜਿਹੜੇ ਉੱਥੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਜਿਨ੍ਹਾਂ ਨੂੰ ਹੁਣ ਅਗਲਾ ਪੂਰ ਇੱਥੇ ਵਾਪਸ ਭੇਜਿਆ ਜਾਣਾ, ਉਹਨਾਂ ਦਾ ਕੀ ਹੋਵੇਗਾ।
ਬਿਲਕੁਲ। ਹੂੰ। ਹੂੰ।
ਇਹ ਬਹੁਤ ਤਰ੍ਹਾਂ ਦੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਸ਼ਾਇਦ ਨਾ ਤਾਂ ਤੁਸੀਂ ਦੇ ਸਕਦੇ ਹੋ ਨਾ ਮੈਂ ਦੇ ਸਕਦਾ। ਇਹ ਜਿਹੜੇ ਅਥਾਰਟੀਆਂ ਨੇ, ਜਿਹੜੇ ਆਨਸਰੇਬਲ ਨੇ, ਉਹਨਾਂ ਨੂੰ ਚਾਹੀਦਾ ਕਿ ਇਸ ਬਾਰੇ ਬੋਲਣ, ਇਸ ਬਾਰੇ ਉਹ ਆਪਣੇ ਕੋਈ ਵਿਚਾਰ ਰੱਖਣ। ਤਾਂ ਇਹ ਬਹੁਤ ਵੱਡਾ ਸਵਾਲ ਹੈ।
ਹੂੰ।
ਔਰ ਜਿਨ੍ਹਾਂ ਜਿਨ੍ਹਾਂ ਸੂਬਿਆਂ ਦੇ, ਜਿਨ੍ਹਾਂ ਜਿਨ੍ਹਾਂ ਰਾਜਾਂ ਦੇ ਉਹ ਜਿਹੜੇ ਲੋਕ ਇੱਥੇ ਆ ਰਹੇ ਨੇ, ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਚਲੋ ਉਹਨਾਂ ਦਾ ਉੱਤੇ ਕੋਈ ਇੱਕ ਸਿੰਪਥੀ ਵਾਲਾ ਉਹਨਾਂ ਦੇ ਨਜ਼ਰੀਆ ਜਿਹੜਾ ਅਪਣਾਇਆ ਜਾਵੇ।
ਹੂੰ। ਪੰਜਾਬ ਦੇ ਇੱਕ ਏਜੰਟ ਆ, ਉਹਨਾਂ ਨੇ ਨਾ ਪਰਸੋਂ ਚੌਥੇ ਇੱਕ ਵੀਡੀਓ ਪਾਈ ਇਹ ਟੈਰਿਫ ਵਾਰ ਨੂੰ ਲੈ ਕੇ।
ਹੂੰ ਹੂੰ
ਉਹ ਕਹਿੰਦੇ ਵੀ ਡੋਨਾਲਡ ਟਰੰਪ ਤਾਇਆ ਜੀ ਨੇ ਤਾਂ ਵੱਡਾ ਐਕਸ਼ਨ ਲੈ ਲਿਆ, ਕਹਿੰਦੇ ਵੀ ਟੈਰਿਫ ਲਾਵਾਂਗੇ 25%, ਤੇ ਪਿੱਛੋਂ ਟਰੂਡੋ ਚਾਚਾ ਵੀ ਘੱਟ ਨਹੀਂ ਨਿਕਲਿਆ ਹੈਗਾ, ਉਹਨਾਂ ਨੇ ਵੀ ਕਹਿ ਤਾ ਵੀ ਤੂੰ ਆਪਣੇ ਕੈਨੇਡੀਅਨ ਲੋਕਾਂ ਨੂੰ ਵੀ ਤੁਸੀਂ ਕੈਨੇਡਾ ਦੀਆਂ ਚੀਜ਼ਾਂ ਨੂੰ ਵਰਤੋ, ਬਾਹਰਲੀਆਂ ਦੇਸ਼ਾਂ ਦੀਆਂ ਚੀਜ਼ਾਂ ਨਾ ਵਰਤੋ, ਜਿਸ ਤੋਂ ਬਾਅਦ ਇਹ ਟੈਰਿਫ ਵਾਰ ਨੂੰ ਕਿਤੇ ਨਾ ਕਿਤੇ ਰੋਕ ਲੱਗ ਗਈ।
ਹੂੰ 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 ਹੂੰ
ਜੇ ਆਪਾਂ ਇਹ ਕਹਿ ਲਈਏ ਇਸ ਗੱਲ ਤੋਂ ਵੀ ਪਹਿਲਾਂ ਟਰੰਪ ਦਾ ਨਿਸ਼ਾਨਾ ਕੈਨੇਡਾ ਸੀ ਤੇ ਦੂਜਾ ਨਿਸ਼ਾਨਾ ਭਾਰਤੀ ਨੇ, ਤਾਂ ਕਹਿਣਾ ਕੋਈ ਗਲਤ ਨਹੀਂ ਹੋਏਗਾ।
ਹੂੰ ਤੁਸੀਂ ਦੇਖੋ ਕਿ ਸਿਆਣੇ ਕਹਿੰਦੇ ਕਿ ਗੁਆਂਢੀਆਂ ਨਾਲ ਬੰਦਾ ਨਹੀਂ ਵਿਗਾੜਦਾ, ਪਰ ਦੇਖੋ ਬਿਲਕੁਲ ਗੁਆਂਢ ਦੇ ਵਿੱਚ ਕੈਨੇਡਾ, ਤਾਂ ਟਰੰਪ ਨੇ ਕੈਨੇਡਾ ਨੂੰ ਵੀ ਨਹੀਂ ਬਖਸ਼ਿਆ।
ਹੂੰ।
ਹਾਲਾਂਕਿ ਚਲੋ ਥੋੜਾ ਦੇਰ ਉਹ ਚੀਜ਼ ਅੱਗੇ ਪਾਤੀ, ਟੈਰਿਫ ਵਾਲੀ ਚੀਜ਼ ਹੈ ਨਾ।
ਬਿਲਕੁਲ। ਹੂੰ। ਹੂੰ।
ਇਹ ਚੀਜ਼ ਤਾਂ ਕਹੀ ਗਈ ਕਿ ਇਹ ਤਾਂ ਸਾਡੀ ਇੱਕ ਸਟੇਟ ਹੈ, ਕੈਨੇਡਾ ਨੂੰ ਅਸੀਂ ਕਬਜ਼ੇ ਵਾਲੀ ਵੀ ਗੱਲ ਕਹਿ ਦਿੱਤੀ ਗਈ, ਪਰ ਇੱਥੇ ਟਰੰਪ ਦੇ ਜੋ ਗੱਲ ਕਹੀ ਉਹਦਾ ਅੱਗੋਂ ਮੋੜਵਾਂ ਜਵਾਬ ਆਇਆ ਤਾਂ ਚੀਜ਼ਾਂ ਥੋੜ੍ਹੀਆਂ ਸੈਟਲ ਹੁੰਦੀਆਂ ਨਜ਼ਰ ਆਈਆਂ।
ਹੂੰ। ਬਿਲਕੁਲ।
ਹਾਲਾਂਕਿ ਤਲਖੀ ਤਾਂ ਹੋਊਗੀ ਹੋਈ, ਪਰ ਤੁਸੀਂ ਦੇਖੋ ਕਿ ਇੱਥੇ ਮੋੜਵਾਂ ਜਵਾਬ ਕਿੱਥੇ ਆ, ਇੱਥੇ ਮੋੜਵਾਂ ਜਵਾਬ ਕਿੱਥੇ ਆ।
ਹੂੰ।
ਗੱਲਬਾਤ ਤਾਂ ਕਰਨੀ ਚਾਹੀਦੀ ਹੈ, ਕਿਉਂਕਿ ਜੇ ਕਿਹਾ ਜਾਂਦਾ ਵਿਸ਼ਵ ਗੁਰੂ ਦੀ ਗੱਲ ਕਹੀ ਜਾਂਦੀ ਹੈ ਕਿ ਵਿਸ਼ਵ ਗੁਰੂ ਹੈ ਭਾਰਤ, ਤਾਂ ਫਿਰ ਉਹ ਉਸ ਭੂਮਿਕਾ ਦੇ ਵਿੱਚ ਆਉਣਾ ਪਏਗਾ, ਉਸ ਸਟੈਪ ਦੇ ਵਿੱਚ ਅੱਗੇ ਤੁਹਾਨੂੰ ਆਉਣਾ ਪਏਗਾ, ਕਿਉਂਕਿ ਤੁਹਾਡੇ ਨਾਗਰਿਕ ਨੇ, ਤੁਸੀਂ ਡਿਸਕ੍ਰਿਮੀਨੇਸ਼ਨ ਨਹੀਂ ਕਰ ਸਕਦੇ।
ਹੂੰ। ਬਿਲਕੁਲ।
ਇੱਥੇ ਇਕੱਲੇ ਪੰਜਾਬੀਆਂ ਦੀ ਗੱਲ ਨਹੀਂ, ਇੱਥੇ ਗੁਜਰਾਤੀ ਵੀ ਨੇ, ਇੱਥੇ ਮਹਾਰਾਸ਼ਟਰ ਦੇ ਵੀ ਨੇ, ਇੱਥੇ ਸਾਰੇ ਇਲਾਕਿਆਂ ਦੇ ਨੇ ਆਲੇ, ਔਰ ਜਿਹੜੇ ਅਜੇ ਹੋਰ ਆਣੇ ਨੇ ਉਹ ਦੇਖੋ ਕਿੱਥੋਂ ਦੇ ਹੋਣਗੇ।
ਹੂੰ। ਹੂੰ। ਬਿਲਕੁਲ।
ਇਕੱਲੇ ਤੁਸੀਂ ਇਲੀਗਲ ਇਮੀਗ੍ਰੇਸ਼ਨ ਦੇ ਨਾਮ ਤੇ ਇਕੱਲੇ ਪੰਜਾਬੀਆਂ ਨੂੰ ਤੁਸੀਂ ਨਿਸ਼ਾਨਾ ਨਹੀਂ ਬਣਾ ਸਕਦੇ। ਹਰ ਇੱਕ ਸੂਬੇ ਤੋਂ, ਹਰ ਇੱਕ ਭਾਰਤ ਦੇ ਕੋਨੇ ਤੋਂ ਬਹੁਤ ਵੱਡੀ ਗਿਣਤੀ ਹੈ ਗੁਜਰਾਤੀਆਂ ਦੀ ਜਿਹੜੀ ਕੈਨੇਡਾ, ਅਮਰੀਕਾ ਦੇ ਵਿੱਚ ਗਈ।
ਹੂੰ।
ਅਮਰੀਕਾ ਦੇ ਵਿੱਚ ਤਾਂ ਗੁਜਰਾਤੀਆਂ ਦੀ ਬਹੁਤ ਵੱਡੀ ਗਿਣਤੀ ਹੈ।
ਬਿਲਕੁਲ।
ਤਾਂ ਫਿਰ ਗੁਜਰਾਤ ਤਾਂ ਇਹ ਵੀ ਮੰਨ ਲਓ ਕਿ ਗੁਜਰਾਤ ਜ਼ਿਆਦਾ ਨੇੜੇ ਜੇ ਮੰਨਦੇ ਹੋ ਤਾਂ ਫਿਰ ਤੁਸੀਂ ਇਸ ਬਾਰੇ ਬੋਲੋ, ਇਸ ਬਾਰੇ ਤੁਹਾਨੂੰ ਬੋਲਣਾ ਪਏਗਾ, ਚੁੱਪ ਨਾਲ ਨਹੀਂ ਸਰੇਗਾ।
ਜੀ। ਹੂੰ। ਬਿਲਕੁਲ, ਕਈਆਂ ਦੇ ਪਿਓ ਬਿਮਾਰ ਨੇ, ਮੰਜੇ 'ਤੇ ਪਏ ਨੇ, ਕਈਆਂ ਦੀਆਂ ਮਾਵਾਂ ਮੰਜੇ 'ਤੇ ਪਈਆਂ ਨੇ ਤੇ ਕਈਆਂ ਦੇ ਘਰ ਦੇ ਹਾਲਾਤ ਤਾਂ ਇਹ ਨੇ ਵੀ ਉਹਨਾਂ ਦੇ ਘਰਾਂ ਦੀਆਂ ਛੱਤਾਂ ਤੱਕ ਚੋਂਦੀਆਂ ਨੇ, ਬਾਲੇ ਵਾਲੀਆਂ ਛੱਤਾਂ ਨੇ, ਘਰ ਦੇ ਵਿੱਚ ਕੋਈ ਹੈ ਨਹੀਂ ਗਾ।
ਹੂੰ
ਉਹ ਹੁਣ ਘਰ ਉਹਨਾਂ ਦਾ ਵਿਚਾਰਿਆਂ ਦਾ ਸੋਚ ਕੇ ਆਪ ਨੂੰ ਇੱਕ ਵਾਰੀ ਹੈਰਾਨਗੀ ਆਉਂਦੀ ਹੈ ਵੀ ਹੁਣ ਇਹਨਾਂ ਦਾ ਫਿਊਚਰ ਕੀ ਹੋਏਗਾ। ਪਰ ਹੁਣ ਇੱਥੇ ਸਾਡੀ ਸਰਕਾਰਾਂ ਦੀ ਵੀ ਜਵਾਬਦੇਹੀ ਬਣਦੀ ਆ ਵੀ ਜੇ ਉੱਥੋਂ ਕੱਢੇ ਗਏ, ਪਹਿਲੀ ਗੱਲ ਤਾਂ ਉੱਥੇ ਟਰੰਪ ਸਰਕਾਰ ਨਾਲ ਗੱਲਬਾਤ ਕੀਤੀ ਜਾਵੇ ਵੀ ਇਹਨਾਂ ਦਾ ਸਾਨੂੰ ਦੱਸੋ ਸੋਲਿਊਸ਼ਨ ਕੀ ਹੈ।
ਹੂੰ ਹੂੰ ਹੂੰ
ਜੇ ਨਹੀਂ ਫਿਰ ਇੱਥੇ ਉਹਨਾਂ ਨੂੰ ਕੋਈ ਨਾ ਕੋਈ ਇੱਦਾਂ ਦਾ ਰਾਹ ਜ਼ਰੂਰ ਦੇਣਾ ਚਾਹੀਦਾ, ਚੁਣਨਾ ਦੇਣਾ ਚਾਹੀਦਾ, ਤਾਂ ਕਿ ਵੀ ਜਿਹੜੇ ਇਹ ਵਿਚਾਰੇ ਇਸ ਤਰ੍ਹਾਂ ਉੱਥੋਂ ਵੀ ਡਿਪੋਰਟ ਹੋ ਕੇ ਆਇਆ ਹੋ ਗਏ, ਇੱਥੇ ਵੀ ਨਹੀਂ ਚੱਜ ਨਾਲ ਵੱਸ ਸਕਦੇ, ਇਹਨਾਂ ਨੂੰ ਅੱਗੇ ਕੀ ਬਣੇਗਾ?
ਤਾਂ ਬਿਲਕੁਲ ਇਹ ਬਹੁਤ ਵੱਡੇ ਸਵਾਲ ਨੇ ਔਰ ਸਭ ਤੋਂ ਇਹ ਮੈਨੂੰ ਲੱਗਦਾ ਕਿ ਇਸ ਵੇਲੇ ਦਾ ਮੁੱਖ ਸਵਾਲ ਹੀ ਇਹ ਹੈ ਕਿ ਇਹਨਾਂ ਦਾ ਬਣਨਾ ਕੀ ਹੈ।
ਹੂੰ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਵਿੱਚ ਬੱਚੇ ਵੀ ਸ਼ਾਮਲ ਨੇ, ਹੁਣ ਬੱਚਿਆਂ ਦਾ ਕੀ ਕਸੂਰ ਹੈ?
ਬਿਲਕੁਲ।
ਬੱਚਿਆਂ ਦਾ ਕੋਈ ਕਸੂਰ ਨਹੀਂ, ਉਹਨਾਂ ਦੀ ਕੋਈ ਆਪਣੀ ਮੈਮਰੀ ਦੀ ਸੈਟਲਮੈਂਟ ਨਹੀਂ ਸੀ, ਜਿਵੇਂ ਮਾਪਿਆਂ ਨੇ ਤੋਰਿਆ ਉਹ ਉੱਧਰ ਚਲੇ ਗਏ।
ਹੂੰ।
ਹਾਲਾਂਕਿ ਹੁਣ ਇਹ ਚੀਜ਼ ਬੜੀ ਇੱਕ ਡਾਈਸੀ ਹੈ ਕਿ ਉੱਥੇ ਉਹ ਇਹ ਜਦੋਂ ਹੁਣ ਆਉਣਗੇ, ਇਹਨਾਂ ਦੀਆਂ ਇੰਟਰਵਿਊਜ਼ ਹੋਣਗੀਆਂ, ਇਹਨਾਂ ਦੇ ਘਰ ਦੇ ਹਾਲਾਤ ਵੀ ਪਤਾ ਲੱਗਣਗੇ ਔਰ ਇਹਨਾਂ ਤੋਂ ਪਤਾ ਲੱਗੇਗਾ ਕਿ ਉੱਥੇ ਤਰੀਕਾ ਕੀ ਹੈਗਾ, ਕਿਵੇਂ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ, ਕਿਹੜੇ ਮਾਪਦੰਡ ਹੈਗੇ ਨੇ ਕਿਉਂਕਿ ਕਾਗਜ਼ ਵੀ ਗ੍ਰੀਨ ਕਾਰਡ ਤੋਂ ਪਹਿਲਾਂ ਵੀ ਬਹੁਤ ਤਰ੍ਹਾਂ ਦੇ ਕਾਗਜ਼ ਹੈਗੇ ਨੇ, ਜਾਂ ਐਂ ਕਹਿ ਲਓ ਕਿ ਹੋਣਗੇ ਜਿਹੜੀ ਤੁਹਾਡੀ ਨਾਗਰਿਕਤਾ ਪ੍ਰੂਵ ਕਰਦੇ ਨੇ ਜਾਂ ਇਹ ਪ੍ਰੂਵ ਕਰਦੇ ਨੇ ਕਿ ਤੁਸੀਂ ਉਸ ਲਾਈਨ ਦੇ ਵਿੱਚ ਲੱਗੇ ਹੋਏ ਹੋ, ਤੁਸੀਂ ਕਿਊ ਦੇ ਵਿੱਚ ਹੋ ਪੱਕੇ ਹੋਣ ਵਾਲੀ।
ਹੂੰ। ਬਿਲਕੁਲ। ਹੂੰ।
ਤਾਂ ਇਹ ਚੀਜ਼ਾਂ ਤਾਂ ਹੁਣ ਜਦੋਂ ਪੁੱਛ ਪੜਤਾਲ ਨਵਦੀਪ ਹੋਣੀ ਆ ਉਦੋਂ ਹੀ ਪਤਾ ਲੱਗਣਾ।
ਹੂੰ।
ਪਰ ਇੱਕ ਕਲੈਕਟਿਵ ਤੌਰ ਤੇ ਇਹ ਬਹੁਤ ਇੱਕ ਸੰਤਾਪ ਹੈਗਾ ਕਿ ਨਾ ਵਿਚਾਰੇ ਹੁਣ ਇੱਧਰ ਦੇ ਰਹੇ ਤੇ ਨਾ ਹੁਣ ਉੱਧਰ ਦੇ ਰਹੇ। ਤਾਂ ਦੇਖੋ ਜ਼ਮੀਨਾਂ ਵੇਚ ਕੇ ਇੱਥੋਂ ਗਏ ਹੋਣੇ ਆ, ਆਫਟਰ ਆਲ ਜਿਨ੍ਹਾਂ ਨੇ ਇੱਥੋਂ ਗਏ ਆ ਜ਼ਮੀਨਾਂ ਵੇਚ ਕੇ ਗਏ ਹੋਣਗੇ ਜਾਂ ਫਿਰ ਕਰਜ਼ੇ ਚੱਕੇ ਹੋਣਗੇ।
ਹੂੰ।
ਤਾਂ ਤੁਸੀਂ ਦੇਖੋ ਕਿ ਹੁਣ ਉਹਨਾਂ ਨੇ ਕਰਜ਼ੇ ਵੀ ਲਾਹਣੇ ਨੇ, ਜ਼ਮੀਨ ਵੀ ਨਹੀਂ ਰਹੀ, ਉੱਧਰੋਂ ਵੀ ਇੱਧਰ ਤੋਰ ਤੇ ਔਰ ਬਲੈਕ ਲਿਸਟਡ ਕਰਤੇ ਕਿ ਤੁਸੀਂ ਦੁਬਾਰਾ ਨਹੀਂ ਜਾ ਸਕਦੇ।
ਬਿਲਕੁਲ। ਹੂੰ।
ਤਾਂ ਹੁਣ ਇਹ ਬਹੁਤ ਵੱਡਾ ਉਹਨਾਂ ਤੇ ਤਲਵਾਰ ਲਟਕ ਰਹੀ ਹੈ ਉਹਨਾਂ ਦੇ ਫਿਊਚਰ ਨੂੰ ਲੈ ਕੇ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਤਾਂ ਇੱਕ ਪੰਜਾਬੀ ਦਾ ਗੀਤ ਹੈ, ਨਾ ਮੈਂ ਪੇਕਿਆਂ ਨੇ ਰੱਖੀ ਨਾ ਮੈਂ ਸਹੁਰਿਆਂ ਦੀ ਹੋਈ।
ਹੂੰ।
ਇਹ ਹੁਣ ਹਾਲ ਉਹਨਾਂ ਤਮਾਮ ਭਾਰਤੀਆਂ ਦਾ ਬਣ ਚੁੱਕਿਆ ਜਿਹੜੇ ਕਿ ਇਸ ਵੇਲੇ ਅਮਰੀਕਾ ਤੋਂ ਡਿਪੋਰਟ ਹੋ ਕੇ ਪੰਜਾਬ ਆ ਚੁੱਕੇ ਨੇ। ਤਾਂ ਪੁੱਛਗਿੱਛ ਕੀਤੀ ਜਾ ਰਹੀ ਹੈ, ਤਾਂ ਦੇਖਦੇ ਹਾਂ ਕਿ ਆਖਿਰਕਾਰ ਹੁਣ ਇਹਨਾਂ ਚੋਂ ਕਿੰਨੇ ਕੁ ਵਿਚਾਰੇ ਆਪੋ ਆਪਣੇ ਘਰਾਂ 'ਚ ਜਾਂਦੇ ਨੇ ਜਾਂ ਜਿਹੜੇ ਇੱਥੇ ਵੀ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਹੁੰਦੇ ਨੇ। ਤਾਂ ਸਰਕਾਰਾਂ ਦੀ ਸਭ ਤੋਂ ਵੱਡੀ ਜਵਾਬਦੇਹੀ ਬਣ ਜਾਂਦੀ ਹੈ ਜਿੰਨੇ ਵੀ ਇਹ ਡਿਪੋਰਟ ਹੋ ਕੇ ਆਏ ਨੇ। ਤਾਂ ਧੰਨਵਾਦ।